ਚੰਗਾ।
ਓਕੇ। ਭਾਜੀ ਤੇ ਆਉਂਦੇ ਨੀ।
ਸਾਨੂੰ ਵੀਜ਼ਾ ਜਿਹੜਾ ਉਹ ਨਕਲੀ ਦੇਤਾ ਏਜੰਟ ਨੇ ਤੇ ਸਾਡੇ ਨਾਲ ਧੋਖਾ ਹੋ ਗਿਆ, ਇਸ ਕਰਕੇ ਅਸੀਂ ਹੁਣ ਨਹੀਂ ਉੱਡ ਪਾਏ ਤੇ ਸਾਨੂੰ ਜਹਾਜ਼ 'ਚ ਨਹੀਂ ਚੜਨ ਦਿੱਤਾ ਗਿਆ, ਅਸੀਂ ਬਾਹਰੋਂ ਹੀ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਤੇ ਉਮੀਦ ਕਰਦੇ ਤੁਸੀਂ ਸਾਰੇ ਜਣੇ ਬਹੁਤ ਹੀ ਵਧੀਆ ਹੋਗੇ। ਤੇ ਮੈਂ <clears throat> ਤਿਆਰ ਹੋ ਚੁੱਕਾ, ਮਨਦੀਪ ਵੀ ਰੈਡੀ ਹੋ ਚੁੱਕੀ, ਅੱਧਾ Gurniwaz ਵੀ ਲੱਗੀ ਕਰਨ। ਅਸੀਂ ਚੱਲੇ ਆ ਅਮਨ ਕੋ, ਇਹਦੀ ਭੈਣ ਹੈ ਜੰਡਿਆਲੇ। ਪਿੰਡ ਕਿਹੜਾ ਮਨਦੀਪ? ਗੰਦਲੀ। ਗੰਦਲੀ ਪਿੰਡ ਚੱਲੇ ਅਸੀਂ, ਇਹ ਨਾਲੇ ਲਾਗੇ ਪੈਂਦਾ ਤੇ ਹੁਣ ਅਸੀਂ ਉਹ ਸੌਰੀ ਜੰਡਿਆਲੇ ਲਾਗੇ ਪੈਂਦਾ ਤੇ ਹੁਣ ਅਸੀਂ ਚੱਲੇ ਹਾਂ। Gurniwaz ਉੱਠ ਚੁੱਕਾ ਹੈ, ਇਹਨੇ ਰੈਸਟ ਆਪਣੀ ਕਰ ਲਈ ਆ ਤੇ ਫਿਰ ਮਿਲਦੇ ਤੁਹਾਨੂੰ ਉੱਥੇ ਜਾ ਕੇ। ਚਾਚਾ ਕਹਿੰਦਾ ਰੈਸਟ ਆ, ਇੱਧਰ ਮੋਟਰ ਦਾ ਪਾਣੀ ਆ ਚੁੱਕਾ, ਮੋਟਰ ਅਸੀਂ ਵੈਸੇ ਬੰਦ ਕਰਤੀ ਆ ਤੇ ਪਰ ਇੱਧਰ ਦੋ ਜਣੇ ਬੈਠੇ ਅੱਜ ਧੁੱਪ ਸੇਕਣ ਡੇ। ਨਾਤੀ ਤੋਤੀ ਰਹਿ ਗਈ, ਪੂਛ ਤੇ ਮੱਖੀ ਬਹਿ ਗਈ।
ਮੈਂ ਕਿਹਾ ਚੱਲ ਤੁਸੀਂ ਚੱਲੇ, ਤੁਸੀਂ ਚੱਲ ਜਾਓ।
ਅੱਜ ਤੇ ਪੂਰਾ ਤੜਿਆ ਹੀ ਅੱਜ।
ਅੱਜ ਮੈਂ ਤਿਆਰ ਹਾਂ ਜਾਣ ਵਾਸਤੇ, ਅਸੀਂ ਜਾਵਾਂਗੇ ਵਾਂਡੇ, ਰਹਿਣਗੇ ਘਰ ਹੀ ਜਾਣਗੇ ਕੱਲ
ਹਾਂ,
ਕੱਲ ਕੱਲ ਦੀ ਹਲੇ ਹੁਣ ਕੱਲ ਸ਼ਾਮੀ ਹੋਰ ਵਾਂਡੇ ਜਾਣਾ ਉੱਥੇ, ਹਲੇ ਉੱਥੇ ਖਲੋ ਕੇ ਜਾਣਾ ਹਲੇ।
ਨਹੀਂ, ਕੱਲ ਸ਼ਾਮੀ
ਪਰਸੋਂ ਹੀ ਜਾਣਾ ਵਿੰਦਰ ਦੇ ਨਾਨਕੇ, ਉੱਥੇ ਹੈਗਾ ਅਖੰਡ ਪਾਠ ਸਾਹਿਬ,
ਹਾਂ।
ਸੁਖਮਨੀ ਸਾਹਿਬ ਦਾ ਪਾਠ ਆ,
ਸੁਖਮਨੀ ਸਾਹਿਬ ਦਾ ਪਾਠ। ਤੇ ਮੇਰੀ ਮੰਮੀ ਦੇ ਜਾਣੀ ਕਿ ਮੇਰੇ ਨਾਨਾ ਜੀ, ਮਾਮਾ ਮੇਰਾ ਵੀ ਲੱਗਦਾ ਤੇ ਉਹ ਮੰਮੀ ਦੇ ਚਾਚੇ ਦਾ ਮੁੰਡਾ, ਤੇ ਅਸੀਂ ਉੱਥੇ ਜਾਣਾ ਹੁਣ।
ਹੂੰ। ਆਵਲਾ ਆ ਇਹ ਸ਼ਰਟ ਤੁਹਾਡੀ ਵੀ ਇੱਕ ਸੇਮ ਸੇਮ ਲੈ ਕੇ ਆਈ ਦੋਵਾਂ ਦੇ ਰੰਗ ਪਰ ਡਿਜ਼ਾਈਨ ਸੇਮ ਇਹੋ ਹੀ ਆ।
ਸੇਮ, ਉਹ ਰੰਗ ਮੇਰਾ ਹੋ ਰਿਹਾ। ਹਾਂ ਹਾਂ,
ਪਰ ਮੇਰੇ ਤੋਂ ਜ਼ਿਆਦਾ ਫੱਬਣ ਡਈ ਆ।
ਇਹ ਵਹਿਮ ਕਿੰਨੇ ਪਾਇਆ?
ਇਹ ਮੈਨੂੰ ਵਹਿਮ ਨਹੀਂ, ਇਹ ਮੈਨੂੰ ਅੰਦਰੋਂ ਅੰਦਰੋਂ ਸੱਚਾਈ ਦਾ ਬਹੁਤ ਜ਼ਿਆਦਾ ਫਰਕ ਆ।
ਨਹੀਂ ਨਹੀਂ, ਦੱਸ ਪਾਇਆ ਕਿੰਨੇ ਆ? ਇਹ ਦੱਸ ਮੈਨੂੰ ਪਾਇਆ ਕਿੰਨੇ ਆ? ਲੈ ਆਪੇ ਆਈ ਜਾਂਦੀ ਆ।
ਅੰਦਰੋਂ ਫੀਲਿੰਗ ਆਉਣ ਡਈ ਆ।
ਆਹੋ,
ਕੋਈ ਕਵੇ ਤੇ ਫੇਰ ਤਾਂ ਮੈਂ ਸੋਹਣਾ ਵੀ ਲੱਗੇ ਕਿ ਹਾਂ ਵੀ ਮੈਂ ਸੋਹਣਾ ਲੱਗਣ ਡਿਆ। ਕਿਸੇ ਨੇ ਤੁਹਾਨੂੰ ਕਿਹਾ ਨਹੀਂ ਆ
ਕਿ ਕੰਜਰ ਨੇ ਕਹਿਣਾ ਹੀ ਨਹੀਂ ਲਾਗੇ ਬੈਠੇ, ਕੋਈ ਕਹਿ ਹੀ ਦਵੇ ਵੀ ਬੰਦੇ ਨੂੰ ਕਹਿ
ਤਾਂ ਆਪਾਂ ਤੁਹਾਨੂੰ ਕਹਿਣ ਦਿੰਦੇ ਹੁੰਦੇ।
ਮੈਂ
ਬੰਦੇ ਨੂੰ ਕਹਿ ਦੇ ਵੀ ਤੂੰ ਬਹੁਤ ਸੋਹਣਾ ਲੱਗਣ ਡਿਆ, ਅਗਲੇ ਦਾ ਸਾਰੀ ਦਿਹਾੜੀ ਮਨੋਬਲ ਬਣਿਆ ਰਹਿੰਦਾ।
ਮੈਂ ਤੇ ਕਿਹਾ ਅੱਜ ਪੂਰਾ ਤੜਿਆ।
ਤੇ ਉਹ ਮੈਂ ਕਹਿਣ ਡਿਆ ਨਾ ਵੀ ਕੋਈ ਕਹਿ ਦੇ ਤੇ ਬੰਦੇ ਦਾ ਸਾਰਾ ਦਿਨ ਵਧੀਆ ਲੰਘ ਜਾਂਦਾ, ਕਿ ਕੰਜਰ ਨੇ ਕਹਿਣਾ ਹੀ ਨਹੀਂ ਤੇ ਕੀ ਫਾਇਦਾ।
ਕਿਹਾ ਤਾਂ ਹੈਗਾ ਤੁਹਾਨੂੰ ਬੜੇ ਸੋਹਣੇ ਲੱਗਣ ਡੇ ਜੇ।
ਉਹ ਤੇ ਹੁਣ ਮੈਂ ਕਿਹਾ ਤੇ ਫੇਰ ਤੂੰ ਕਿਹਾ, ਓਦਾਂ ਤੂੰ ਕਹਿਣਾ ਹੀ ਨਹੀਂ।
ਪੈਂਟ ਹੀ ਬੜੀ ਟਾਈਟ ਭਾਈ, ਪਾਣ ਨਾ ਜਾਵੇ ਕਿਤੇ।
ਪੈਂਟ ਸਵਾਈ ਚੜਾਈ ਆ, ਟਾਇਟ ਕਿਉਂ ਆ?
ਹਾਂ
ਨਵੀਂ ਸਵਾਈ ਆ ਪਾਈ ਅੱਗੇ।
ਨਵੀਂ ਸਵਾਈ ਭਾਈ ਗੁਰਨਿਵਾਜ ਦੇ, ਜਦੋਂ ਗੁਰਨਿਵਾਜ ਲੈਣ ਲੈ ਕੇ ਆਏ ਹਨਾ, ਉਦੋਂ ਦੀ ਸਵਾਈ।
ਹਾਂ ਹਾਂ,
ਹਾਂ,
ਠੀਕ ਹੈ ਠੀਕ ਹੈ।
ਅੱਜ ਫਿਰ ਪੂਰਾ ਟਾਵਰ ਆ ਗਿਆ।
ਅੱਜ ਨਹੀਂ ਮੇਰੇ ਕਿਸੇ ਨੂੰ ਪਛਾਣਦਾ ਵੀਰ। ਵੀਡੀਓ ਬਣਾਉਣੀਆਂ ਹਲੇ?
ਨਹੀਂ ਅਜੇ ਪਤਾ ਨਹੀਂ, ਅੱਜ ਮੁਸ਼ਕਲ ਹੀ ਆ।
ਬਣਾਉਣੀਆਂ ਹਲੇ? ਕਿਉਂ?
ਕੱਢੀ ਨਹੀਂ ਕੋਈ ਵੀਡੀਓ,
ਨਹੀਂ, ਇਦਾਂ ਹੋ ਨਹੀਂ ਸਕਦਾ,
ਆ ਏਦਾਂ ਨੀ ਗੋਰੇ ਵੀ ਨੇ ਦਿਮਾਗ ਇੱਕ ਮਿੰਟ ਚ ਲਾ
ਨਹੀਂ ਕੱਢੀ,
ਇਦਾਂ ਹੋ ਨਹੀਂ ਸਕਦਾ, ਅਸੀਂ ਨਹੀਂ ਮੰਨ
ਲੈਣਾ।
ਨਹੀਂ ਕੱਢੀ, ਨਹੀਂ ਕੱਢੀ।
ਸਕਦੇ।
ਮੈਂ ਤੈਨੂੰ ਛੁੱਟੀ ਅੱਜ?
ਹਾਂਜੀ।
ਚਲੋ ਫਿਰ ਘਰੇ ਮੱਖੀਆਂ ਮਾਰੋ, ਅਸੀਂ ਤੇ ਚੱਲੇ ਵਾਂਡੇ ਪੁੱਤ। ਓਏ ਅਸੀਂ ਚੱਲੇ ਵਾਂਡੇ, ਲੰਡੀ ਚੂਈ ਲੱਗ ਗਈ। ਓਏ ਸ਼ੇਮ ਸ਼ੇਮ ਸ਼ੇਮ,
ਆਪਾਂ ਕੱਲ ਜਾਣਾ ਛੇ ਛੇ।
ਗ੍ਰੈਮਰ ਦੀ ਬਹੁਤੀ ਸ਼ੇਮ ਸ਼ੇਮ ਹੋਈ, ਖੜਿਆ ਹੀ ਨਹੀਂ ਕਿਤੇ। ਬਾਏ ਬਾਏ, ਰਹੋ ਘਰੇ ਹੀ ਪੁੱਤ, ਅੱਜ ਰਹੋ ਘਰੇ ਹੀ, ਤੁਸੀਂ ਤੁਸੀਂ ਘਰੇ ਹੀ ਰਹਿਣ ਦੇ ਲਾਇਕ ਹੋ, ਤੁਸੀਂ ਕਿਤੇ ਖੜਨ ਦੇ ਲਾਇਕ ਨਹੀਂ ਹੈਗੇ ਦੋਵੇਂ ਪਿਓ ਪੁੱਤ, ਰਹੋ ਘਰੇ ਹੀ ਅੱਜ, ਬਾਏ ਬਾਏ। ਕਹਿੰਦੇ ਬਿਜਲੀ ਤੇ ਠੰਡ ਜਿੰਨੀ ਮਹਿਸੂਸ ਕਰੋ ਉਨੀ ਜ਼ਿਆਦਾ ਲੱਗਦੀ ਆ, ਤੇ ਮੈਂ ਇਹਨਾਂ ਦੋਵਾਂ ਜੀਆਂ ਦੀ ਬਹੁਤ ਕਰਨ ਡਿਆ। ਬੜੀ ਹੋਈ, ਖੜਿਆ ਨਹੀਂ। ਅਸੀਂ ਚੱਲੇ ਵਾਂਡੇ, ਰਹਿਣਗੇ ਘਰੇ ਹੀ।
ਕੱਲ ਜਾਵਾਂਗੇ, ਜਾਓ ਜਾਓ ਜਾਓ।
ਜਾ ਜਾ, ਕੱਲ ਕਿੰਨੇ ਵੇਖਿਆ, ਕੱਲ ਨਾ ਕਾਲ ਦਾ।
ਤੇ ਗੁਰੂ ਨਾਨਕ ਕੱਲ ਜਾਏਗਾ ਵੀ।
ਹਾਏ ਹਾਏ,
ਤੇ ਆ ਜਾ, ਤੂੰ ਕਰਨੀ ਆ, ਆ ਜਾ। ਇਹਨਾਂ ਲਾਗੇ ਨਾ ਖਲੋ, ਇਹਨਾਂ ਨੂੰ ਨਹੀਂ ਖੜਨਾ ਆਪਾਂ।
ਲੋੜ ਤੇ ਉਹਨਾਂ ਦੀ ਪੈਣੀ ਫੇਰ ਫੋਨ
ਆ
ਉਹ ਲੋੜ ਲੂੜ ਜਦੋਂ ਪਊਗੀ ਉਦੋਂ ਵੇਖਾਂਗੇ।
ਵਾਂਢੇ ਇੱਕ ਦਿਨ ਜਾ, ਇੱਥੇ ਰੋਜ਼ ਰਹਿਣਾ ਵਾ।
ਤੇ ਕੋਈ ਨਹੀਂ, ਤੂੰ ਕਿਹੜਾ ਕਮਾਉਣੋਂ ਹਟ ਜਾਣਾ ਹੈ?
ਕੀ ਕਹਿੰਦੇ, ਕੀ ਕਹਿੰਦੇ?
ਮੈਂ ਤੂੰ ਕਿਹੜਾ ਕਮਾਉਣੋਂ ਹਟ ਜਾਣਾ ਜੇ ਮੈਂ ਕੈਨੇਡਾ ਚ ਚੱਲਿਆ ਜਾ।
ਨਹੀਂ ਵੇਖ ਆਪਣੇ ਜੀ ਤੂੰ ਗੱਲਾਂ ਵੇਖ ਵੀ ਤੂੰ ਕਿੰਨੀਆਂ ਦੀ ਅੱਜ ਵਾਂਢੇ ਚੱਲਿਆ ਨਾ ਵੇਖ।
ਤਾਂ ਅਸੀਂ ਤੇ ਚੱਲੇ, ਮੰਮੀ ਸਾਡੇ ਵੀ ਚੱਲੇ ਆਪਣੀ ਭੈਣ ਕੋ, ਮਨਦੀਪ ਚੱਲੀ ਆਪਣੀ ਭੈਣ ਕੋ।
ਮਨਦੀਪ ਚਲੇ ਆਪਣੀ ਭੈਣ ਕੋ, ਕਵਲ ਰਹਿ ਗਈ।
ਹਾਂ ਮੰਦੀ
ਤੁਸੀਂ ਮਾਰੋਗੇ ਇੱਥੇ ਮੱਖੀਆਂ,
ਕਵਰ ਰਹਿ ਹੀ ਗਈ, ਕਵਰ ਦੀ ਭੈਣ ਕੋ ਜਾਣਾ ਸੀ ਹੁਣ।
ਇਹ ਮਾਰਨਗੇ ਇੱਥੇ ਮੱਖੀਆਂ ਦੋਵੇਂ
ਫਿਰ ਆ
ਉਹ ਇਹਦੀ ਭੈਣ ਨਹੀਂ ਘਰ ਆ ਗਈ ਤੇ ਕਵਲ ਨੂੰ ਜਾਣਾ।
ਜੀ। ਕਿਹੜੀ ਭੈਣ ਦੀ? ਚਲੋ ਚਲੋ, ਬਹੁਤ ਮਨਦੀਪ, ਬਹੁਤ ਬਹੁਤ।
ਆਈ ਮੱਖੀਆਂ ਮੁੱਖੀਆਂ ਨਹੀਂ ਮਾਤਾ, ਹੁਣੇ ਚੱਲੇ ਹੀ ਰਸਤਾ ਹੀ ਘੁੰਮਣ ਫਿਰਨ।
ਨਹੀਂ, ਇਹ ਆਪ ਪੂਰੀ ਬਾਂਹ ਦਾ ਕਿੱਧਰ ਹੀ ਬੈਠੀ।
ਨਹੀਂ, ਮੁੰਡਾ ਫੜ ਕੇ ਲਿਆ ਗਾ ਇੱਕੋ, ਚੱਲੀਏ ਗਾ।
ਨਹੀਂ ਨਹੀਂ, ਮੈਂ ਨਹੀਂ ਜਾਣਾ।
ਆ ਮੰਨ ਹੀ
ਓਏ
ਹੁਣ ਮੈਂ ਲੈ ਕੇ ਨਾ ਜਾ ਫੜਾ
ਵੇਲਾ ਜਾਣਾ ਇਹਦੇ ਇਹਦੇ ਮੈਂ ਐਵੇਂ ਖੋ ਇੱਕ
ਜੁੱਤੀਆਂ ਧਿਆਨ ਨਾਲ।
ਮਾਰ ਇਹਦੇ ਦੋ ਕੰਤੇ ਨਾਲ।
ਲੋੜ ਤੇ ਮੇਰੀ ਮੇਰੀ ਇੱਕ ਦਿਨ ਮੰਨ ਚੱਲੇ, ਇੱਕ ਦਿਨ ਮੁੜ ਚਲੇ। ਮੈਂ ਪੂਰਾ ਜ਼ੋਰ ਲਾਤਾ ਜਾ
ਚਲੋ ਵੀ ਬਾਏ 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 ਬਾਏ।
ਨਹੀਂ, ਹੁਣ ਚੱਲੋ
ਜਾ ਆ ਹੱਥ ਤੇਰੇ, ਜਾ ਭਰਾ ਜਾ।
ਬੜੀ ਹੋਈ ਤੁਹਾਡੀ ਤੇ ਕਰਾ ਹੀ ਦਿੱਤੀ ਅੱਜ, ਬਹੁਤੀ ਕਰਾਈ ਅੱਜ ਅਸੀਂ।
ਫੇਰ ਕਬੂਤਰ ਜਾਣਾ।
ਮੰਮੀ ਨੇ ਤਾਰਤਾ ਮਾਸੀ ਸਾਡੀ ਕੋ, ਡੇਰਾ ਸਾਡੀ ਮਾਸੀ ਦਾ, ਤੇ ਇੱਥੇ ਗੱਡੀ ਅਸੀਂ ਮੋੜ ਕੇ ਚੱਲ ਜਾਂਗੇ। ਤੇ ਹੁਣ ਅਸੀਂ ਦੂਰ ਦਾ ਸਫ਼ਰ ਤੈਅ ਕਰਨਾ। ਤੇ ਮੰਮੀ ਚ ਮੰਮੀ ਬਾਏ
ਬਾਏ।
ਦਾਦੀ ਕਿੱਥੇ ਗਈ?
ਬਾਏ ਕਰ ਦੋ ਦਾਦੀ ਨੂੰ, ਦਾਦੀ ਨੂੰ ਬਾਏ ਕਰ ਦੋ।
ਦਾਦੀ ਕਿੱਥੇ ਚੱਲ ਗਈ?
ਦਾਦੀ ਚਲ ਗਈ ਸੀ।
ਅਸੀਂ ਹੁਣ ਚੱਲੇ ਆਂ, ਅਮਨ ਕੋ ਤਿਆਰ ਹੋ ਗਏ ਤੇ ਸਾਰੇ ਜਾਣੇ ਜਤਿੰਦਰ, ਮੈਂ ਤੇ ਆ ਅੰਕਲ ਦੀ ਤੇ ਕੋਈ ਤਿਆਰੀ ਤੁਰੀ ਨਹੀਂ ਹੈਗੀ ਵਿਚਾਰੇ ਦੀ, ਤੇ ਆਂਟੀ ਦੀ ਹੈਗੀ, ਤੇ ਅੰਕਲ ਇੱਕ ਮਿੰਟ ਚ ਰੈਡੀ ਹੋ ਗਏ। ਗੁਰਨਵਾਜ ਇਹ ਕਿ ਸਾਰਾ ਕੁਝ ਚੱਲ ਜਾਂਦਾ, ਹੁਣ ਬੈਠਾ ਉੱਥੇ। ਤੇ ਆਪਾਂ ਹੁਣ ਪਹੁੰਚਣ ਹੀ ਵਾਲੇ ਆ। ਬੜੀ ਦੂਰ ਪਿੰਡ ਪੈ ਜਾਂਦਾ। ਸਾਰੀਆਂ ਨਾ ਮੇਰੇ ਨਨਾਣਾ ਲਾਗੇ ਵਿਆਹੀਆਂ, ਨਾ ਮੇਰੇ ਭੈਣਾਂ ਲਾਗੇ ਵਿਆਹੀਆਂ, ਸਾਰੇ ਦੂਰ ਹੀ ਦੂਰ ਆ। ਅਹ ਸੰਦੀਪ ਜਿਹੜੀ ਸੁਰ ਸਿੰਘ ਪੈ ਜਾਂਦੀ ਹੈ, ਜੰਡਿਆਲੇ ਵੱਲ ਆ ਜਾਂਦੇ, ਤੇ ਦੀਪ ਦੀਦੀ ਨੂੰ ਤਰਨ ਤਾਰਨ ਵੱਲ ਆ ਜਾਂਦੇ, ਦੂਜੇ ਦੀਦੀ ਰਮਦਾਸ ਵੱਲ ਆ ਜਾਂਦੇ। ਪ੍ਰੀਤ ਸਾਡੀ ਬਹੁਤ ਦੂਰ ਪੈਂਦੀ। ਸਾਰਿਆਂ ਦੇ ਨੇੜੇ ਆ, ਪਰ ਮੈਨੂੰ ਉਹ ਵੀ ਦੂਰ ਹੀ ਲੱਗਾ। ਹੌਲੀ ਹੌਲੀ ਜਾਂਦਾ ਮੈਂ ਫਿਰ ਭਾਵੇਂ ਨੇੜੇ ਲੱਗਣ ਲੱਗੇ। ਹਜੇ ਅਸੀਂ ਹਵੇਲੀ ਤੋਂ ਪਿੱਛੇ ਆ ਕਿੰਨੀ ਜ਼ਿਆਦਾ। ਹਵਾਈ ਅੱਡੇ ਪਹੁੰਚ ਗਏ, ਬਸ ਥੋੜੇ ਚਿਰ ਤੱਕ ਸਾਡੀ ਗੱਡੀ ਲੈਣ ਹੋਣ ਵਾਲੀ, ਜਹਾਜ਼ ਲੈਣ ਹੋਣ ਵਾਲਾ, ਗੱਡੀ ਲੈਣ ਹੋਣ ਵਾਲੀ ਆ। ਇੱਧਰ ਤਾਂ ਕਾਵਾ ਕਾਫੀ ਕੁਛ ਖੁੱਲ ਗਿਆ ਇੱਧਰ, K F C, Domino's ਹੈ ਨਾ। ਇੱਥੋਂ ਗਾੜੀ ਆ ਗਈ ਹਵੇਲੀ। ਇੱਧਰ ਤੇ ਬਹੁਤ ਹੀ ਕੁਛ ਜੰਡਿਆਲੇ ਵੱਲ ਨਵਾਂ ਨਵਾਂ ਆਹ ਹਵੇਲੀ ਤੇ ਬੜਾ ਜੀ ਕਰਦਾ ਜਾਣ ਨੂੰ, ਸ਼ਾਮਾਂ ਦਾ ਵਿਊ ਜ਼ਿਆਦਾ ਵਧੀਆ ਹੁੰਦਾ ਇੱਥੋਂ ਦਾ। ਆਏ ਪਿੱਛੋਂ ਲੈ ਕੇ ਆਉਣਾ ਡੱਬਾ, ਚੇਤਾ ਭੁੱਲ ਗਿਆ। ਹੁਣ ਇੱਥੇ ਇੱਕ ਪਤਾ ਨਹੀਂ ਜੰਡਿਆਲੇ ਸ਼ਾਇਦ ਜੰਡਿਆਲੇ ਲਿਆਈ ਆਪਾਂ, ਪਤਾ ਨਹੀਂ ਸਵਾਦ ਹੁੰਦੀ ਕਿ ਨਹੀਂ ਬਰਫੀ। ਇੱਥੋਂ ਲੈ ਕੇ ਫਿਰ ਆਪਾਂ ਚੱਲਦੇ ਹਾਂ ਗਾੜੀ।
ਗੱਲ ਸੁਣ, ਪਿੱਛੋਂ ਚੇਤਾ ਭੁੱਲ ਗਿਆ, ਹੁਣ ਇੱਥੋਂ ਸ਼ਹਿਰ ਦਾ ਪਤਾ ਨਹੀਂ ਸਹੀ ਵੀ ਨਿਕਲਦਾ ਕੁਛ ਕਿ ਨਹੀਂ।
ਹੂੰ,
ਲੈ ਤੇ ਆਈ ਮੈਂ ਬਰਫੀ।
ਚਲ ਚੰਗਾ ਹੋ ਗਿਆ। ਆ ਫੜੀ ਕਰਨਾ।
ਲੈ ਮੈਂ ਸੱਜ ਕੇ ਬਹਿ ਕੁਛ ਗੁਰਨਵਾਜ ਭੁੱਲ ਗਿਆ ਮੈਂ ਚੇਤਾ।
ਚੇਤਾ ਭੁੱਲਣ ਦਿੰਦਾ ਤੈਨੂੰ, ਉਹ ਗੱਡੀ ਚਲਾਉਣ ਡਿਆ ਸੀ।
ਚਲਾ ਪਤਾ ਜਾ ਆ ਜੋ।
ਧਿਆਨ ਨਾਲ।
ਹਾਂ ਨਹੀਂ ਦੁਕਾਨ ਦੀ ਘੈਂਟ।
ਹਾਂ,
ਅਸੀਂ ਪਹੁੰਚ ਗਏ ਭੈਣ ਦੇ ਘਰ। ਆਉਂਦਿਆਂ ਮਾਸੀ ਨੇ ਗੁਰਨਵਾਜ ਨੂੰ ਚੁੱਕ ਲਿਆ। ਇਹ ਪੁੱਤ ਤੇਰੀ ਦਾਦੀ ਵਾਂਗੂ ਹੀ ਆ, ਇਹ ਪੁੱਤਰਾਂ ਬਥੇਰਾ ਖੜਾਉਂਦੇ ਆ। ਆਹੋ
ਵਾਧੂ ਪੱਤਰੇ ਕਢਾਉਣੇ ਅਸੀਂ ਕਿ ਤੂੰ ਸੋਹਣਾ ਜਿਹਾ ਸਾਡਾ ਜਿਹਾ।
ਆਹੋ।
ਅੱਜ ਤੇ ਤੇ ਤੈਨੂੰ ਬਲੋਕਰ ਤੋਂ ਡਿੱਕਣ ਡਿਆ ਸੀ ਭੈਣਾ।
ਅੱਛਾ, ਓਏ ਅਮਨ ਡੀਕਣ ਦੀ। ਅਸ਼ਕਾ ਭੈਣ, ਸਤਿ ਸ੍ਰੀ ਅਕਾਲ,
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ?
ਵਧੀਆ।
ਮੈਂ ਮੇਰੀ ਭੈਣ ਨਾਰਾਜ਼ ਹੁੰਦੀ ਨਾ ਇੰਨੇ ਚਿਰ ਦੀ, ਅੱਜ ਮੈਂ ਆ ਹੀ ਗਈ ਆ।
ਹੋਰ ਮੈਂ ਬੜੇ ਚਿਰਾਂ ਦੀ ਉਡੀਕਣ ਆ। ਸਤਿ ਸ਼੍ਰੀ ਅਕਾਲ ਜੀ।
ਆਹੋ,
ਸਤਿ ਸ਼੍ਰੀ ਅਕਾਲ।
ਦਾਦੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅਮਨ ਤੇਰੇ ਵਰਗਾ ਹੀ।
ਇੱਧਰ ਓਏ।
ਹੁਣ ਭਾਲੀ ਰਿਹਾ।
ਆਹੋ, ਅਮਨ ਵਰਗਾ ਹੀ, ਰੁੱਸਦਾ ਵੀ ਅਮਨ ਵਰਗਾ ਹੀ ਹੈ।
ਸਤਿ ਸ੍ਰੀ ਅਕਾਲ ਕਰ ਭਾ ਨੂੰ ਮਿਲਣੀ ਕਰ।
ਭੋਲਾ ਤੂੰ ਅਮਨੋਂ ਰਚਦਾ ਸੀ।
ਆਉਂਦੇ ਅਮਨ ਨੂੰ ਲਾਂਭੇ ਦਿੰਦੀ ਮੈਂ।
ਹੋਰ ਸਾਡੀ ਵਧਾਈਆਂ।
ਕੀ ਆ
ਆਹ ਕਦੀ ਮਾਛੀ ਨਹੀਂ ਵੇਖੀ ਹੈ ਨਾ ਨਵੇਂ ਬਲੋਕਾਂ
ਆ ਜਾਓ ਆ।
ਮਾਸੀ? ਮੈਂ ਸੁਣਿਆ ਮਾਸੀ ਨਾਰਾਜ਼ ਹੋ ਗਈ ਹੈ।
ਨੂੰ। ਤੇ ਹੋਰ ਮੈਂ ਤੇ ਕਿਹਾ ਮਾਛੀ ਵੇਖੀ ਨਹੀਂ।
ਆ ਮਾਸੀ ਨਾਰਾਜ਼ ਹੋਣੀ ਨੀ।
ਹੋਰ ਭੈਣਾ ਜੇ ਨਾ ਆਂਦੀ, ਟਾਈਮ ਬੜਾ ਹੋ ਗਿਆ ਸੀ।
ਮਾਸੀ ਨੇ
ਮੈਂ ਕਿਹਾ ਮੇਰਾ ਪੁੱਤ ਨਹਾਉਂਦਾ ਨਹੀਂ, ਫੇਰਾ ਪਾਉਣ ਮੇਰਾ ਪੁੱਤ ਨਹੀਂ ਆਇਆ ਵੇਂਦਾ ਵੇ
ਆ ਵੇ ਲੈ, ਮਾਸੀ ਨਾਰਾਜ਼ ਹੋਣੀ ਸੱਚੀ।
ਆਓ ਇਹ ਕਿਹੜਾ ਖੁਸ਼ ਹੁੰਦੇ।
ਹੈਰਾਨ ਹੋ ਗਈ।
ਦਾਦੀ ਵੀ ਦਾਦੀ ਵੀ ਨਾਰਾਜ਼ ਹੁੰਦੀ, ਮਾਸੀ ਵੀ ਨਾਰਾਜ਼ ਹੁੰਦੀ, ਸਾਰੀਆਂ ਹੀ
ਆਓ ਮੇਰਾ ਪੋਤੀ ਫਿਰ ਮੈਚਿੰਗ ਕੀਤੀ ਅੱਜ ਨੂੰ ਮਾਸੀ ਨਾਲ।
ਹੁਣ ਪਾਣੀ ਪੀਣਾ ਤੇ
ਆਉਂਦੀ ਨਹੀਂ ਆਉਂਦੀ।
ਭੈਣਾਂ ਭੈਣਾਂ ਦੁੱਖ ਸੁੱਖ ਕਰੀਏ ਇੱਕ ਦੂਜੇ ਨਾਲ।
ਦੀਦੀ ਤੂੰ ਕਿੰਨੇ ਚਿਰ ਬਾਅਦ ਆਈ ਹੈ ਨਾ?
ਤੇ ਕਿੰਨੇ ਚਿਰ ਪਿੱਛੇ ਮੈਂ ਮੈਨੂੰ ਲੱਗਦਾ ਮੈਂ ਦੋਵਾਂ ਸਾਲਾਂ ਬਾਅਦ ਆਈ ਸ਼ਾਇਦ। ਇੰਨਾ ਨਹੀਂ, ਇੰਨਾ ਕੁ ਟਾਈਮ ਹੋਇਆ ਬਹੂ।
ਨਹੀਂ ਜ਼ਿਆਦਾ।
ਸਾਲ ਇੱਕ ਰੈਸਟ ਸੀ ਤੇ ਸਾਲ ਇੱਕ ਉਹ ਤੋਂ ਪਹਿਲਾਂ ਤਾਂ ਮੈਂ ਆਈ ਹਾਂ।
ਹੂੰ।
ਮੁੜ ਕੇ ਚੱਲ ਛੇ ਸੱਤਾਂ ਮਹੀਨਿਆਂ ਦਾ ਗੁਰਨਵਾਜ ਅੱਠਾਂ ਦਾ ਹੋ ਗਿਆ ਤੇ ਇਹ ਹੋ ਗਿਆ, ਬਸ ਸਾਲ ਦੋ ਸਾਲ ਦਾ ਮੈਨੂੰ।
ਕਿਉਂ ਅਗਮ ਦੀ ਲੋਹੜੀ ਤੋਂ ਬਾਅਦ ਤੂੰ ਆਈ ਨਹੀਂ?
ਆਈ ਕਿਉਂ ਨਹੀਂ ਹੈ ਬਹੂ? ਇੱਥੇ ਗਰਮੀਆਂ ਵਿੱਚ ਮੈਂ ਆਈ ਹਾਂ।
ਹੂੰ।
ਹਾਂ, ਮਾਸੀ ਨੇ ਗੁਰਨਵਾਜ ਨੂੰ ਆਰੇ ਲਾਤਾ
ਉਹਦੇ ਮੂੰਹ 'ਚ ਪਾਉਣਾ।
ਉਹਦੇ ਲੱਗ ਇਹ ਸਰ ਜਿਹੜੀ ਕੋਈ ਚੀਜ਼ ਹੁੰਦੀ ਮੂੰਹ 'ਚ ਹੀ ਪਾਉਂਦਾ।
ਨਾ ਤੂੰ ਨਾ ਤੂੰ ਮੂੰਹ 'ਚ ਨਹੀਂ ਪਾਉਣਾ। ਚੋਨੇ ਚੋਨੇ ਮੂੰਹ 'ਚ ਨਹੀਂ ਪਾਉਣਾ।
ਚੀਜ਼ਾਂ ਬੜੀਆਂ ਮੰਮੀ ਦਾ ਲੁਕਾ ਕੇ ਰੱਖੀਆਂ ਇਹ ਤੋੜ ਦੇਣਾ।
ਹੁਣ ਮਨ ਕੀ ਕੋ ਲੈ ਸਮੋਸੇ ਸਪਰਿੰਗ ਰੋਲ ਖਾਓ, ਜਿਹਨਾਂ ਨੂੰ ਪਹਿਲਾਂ ਸੁਸਤੀ ਪੈਂਦੀ ਵੇਖ ਕੇ। ਹੈਂ ਅੰਕਲ ਤੇ ਚੈੱਕ ਕਰਨ ਦੇ ਆ ਸਫ਼ਰ ਜ਼ਿਆਦਾ ਹੈ।
ਸਫਰ ਹੀ ਬੜਾ, ਥੱਕ ਹੀ ਗਏ।
ਮੈਂ ਕਿਹਾ ਕੁੜੀ ਨੂੰ ਰੌਣਕਾਂ ਲਾ ਦੂ।
ਕੋ ਵਾਲੇ ਤਾਂ ਕੁੜੀ ਵਿਆਹ ਤੇ ਆਈ ਆ ਨਾ।
ਤੁਸੀਂ ਵੀ ਆਈ ਆ।
ਤੂੰ ਆਪਣੇ ਘਰ ਵਾਲੇ ਕੋਲ ਬਹਿਣਾ ਕਿ ਇੱਧਰ?
ਨਹੀਂ ਨਹੀਂ, ਘਰ ਵਾਲੇ ਕਰੋ ਬਈ ਤਾਂ ਇੱਥੇ ਪੈਣ ਲੱਗੀ ਮੈਂ।
ਇੰਨੀ ਕੀ ਸਾਡੀ ਬਣਦੀ।
ਇੰਨੀ ਕੁ ਦੂਰ ਦੂਰ ਹੀ ਚੰਗੇ
ਨਹੀਂ ਤਾਂ ਮੈਂ ਫਿਰ ਅਸੀਂ ਬੈਠੀ ਆਪਣੇ ਪੁੱਤ ਆਪਣੇ ਪੁੱਤ ਕੋ ਆਪਾਂ ਬਹਿ ਜਾਂਦੇ ਫਿਰ।
ਸੰਜੂ, ਦੂਰ ਦੂਰ ਚੰਗੇ ਆ ਤੇ ਹੀ ਬਹੁ
ਹਾਂ।
ਆ ਕਿਹੜੀ ਏਡੇ ਕੱਪ ਚਾਹ ਤੇ ਪਾਉਂਦੀ।
ਤੇਰੀ ਮੈਂ ਤੈਨੂੰ ਚਾਹ ਬੜੀ ਪਸੰਦ ਆ, ਮੇਰੀ ਭੈਣ ਚਾਹ ਪੀਏ।
ਚਾਹ ਬੜੀ ਸਵਾਦ ਹੁੰਦੀ ਹੁੰਦੀ ਆ। ਮੈਨੂੰ ਪਤਾ ਨਹੀਂ ਉਹ ਪਹਿਲਾਂ ਟੇਸਟ ਕੁਆਰੇ ਹੋਣ ਵਾਲਾ ਰਹਿ ਗਿਆ ਕਿ ਨਹੀਂ ਰਹਿ ਗਿਆ, ਤੇ ਪਰ ਇਹ ਵੀ ਚਾਹ ਬੜੀ ਘੈਂਟ ਬਣਦੀ ਹੁੰਦੀ ਹੈ।
ਨਾ।
ਮੈਂ ਆਪ ਬਣਾਉਣ ਦੀ ਵਾਰੀ ਨੂੰ ਕਹਿ ਦਿੰਦੀ ਨਹੀਂ ਤੂੰ ਬਣਾ।
ਆਹ ਤੇਰੇ ਨਾਲ ਤੇਰੇ ਨਾਲ ਤਿੰਨ ਚਾਰ ਸਾਲ ਮੈਂ ਧੋਖਾ ਕੀਤਾ ਹੀ।
ਮੈਂ ਮੰਮੀ ਨੂੰ ਪਹਿਲੇ ਦੱਸਣ ਨਹੀਂ ਹਾਂ, ਮੈਂ ਕਿਹਾ ਮੰਮੀ। ਹੋਰ।
ਮੈਂ ਇਦਾਂ ਨੂੰ ਕਹਿ ਰਿਹਾ ਚਾਹ ਬੜੀ ਸਵਾਦ ਬਣੀ ਤੇ ਰੋਟੀ ਬੜੀ ਸਵਾਦ ਬਣਦੀ, ਚਾਹੀ ਲੱਗੀ ਰਿਹਾ ਕਰਨਾ ਹਨਾ।
ਇਹ ਚਾਹ ਵਾਲੀ ਕੁੜੀ ਅੱਗੇ ਸਾਡੀ।
ਚਾਹ ਵਧੀਆ ਬਣਾਉਂਦੀ ਨਾ?
ਹਾਂਜੀ, ਬਹੁਤ ਵਧੀਆ।
ਮੈਂ ਹੀ ਨਹੀਂ ਵਧੀਆ ਬਣਾਉਂਦੀ ਇਕੱਲੀ, ਮੈਂ ਨਹੀਂ ਇੰਨੀ ਪੀਣੀ, ਹੁਣ ਮੈਂ ਘਟਾਤੀ ਹੈ।
ਹਾਏ, ਤੇਰੀ ਕੱਪ ਵੱਡਾ ਭਰਿਆ।
ਅਮਨ, ਮੈਨੂੰ ਵੀ ਥੋੜੀ ਜਿਹੀ ਚਾਹ।
ਇੱਥੇ ਧੁੱਪੇ ਬਹਿ ਜੀ ਮਾੜਾ ਜਿਹਾ।
ਬਹਿ ਜਾ ਬਹਿ ਜਾ।
ਆਜੋ ਆਪ ਤੱਕ ਕਰੋ।
ਜਤਿੰਦਰ ਨੂੰ ਮੈਂ ਆਪਣੀ ਮੈਚਿੰਗ ਦੇ ਚੱਕਰ ਵਿੱਚ ਸ਼ਰਟ ਪਵਾ ਦੀ, ਨੂੰ ਗਰਮੀ ਲੱਗ, ਉਹਨੂੰ ਠੰਡ ਲੱਗਣ ਦੀ ਹੋਣੀ।
ਹਾਏ ਹਾਏ, ਚੱਲ।
ਚਲ ਆ ਚੱਲੀਏ।
ਆਂਦੇ ਜਿਆਦੀ ਪੀਣੀ ਚਾਹ, ਵੇਖਿਆ ਤੂੰ ਆਨੀ ਮੈਂ ਵੱਡੇ ਕੱਪ ਨਹੀਂ ਪੀਣੀ।
ਆਹੋ ਤਾਈਓ ਨਾ ਅਮਨ ਚਾਹ ਸਵਾਦ ਬਣਾਉਂਦੀ ਤਾਂ ਕਰਕੇ।
ਠੰਡ ਲੱਗਣ ਡਈ।
ਹੂੰ।
ਇਹ ਜਤਿੰਦਰ ਘਰੇ ਕੱਲੀ ਸ਼ਰਟ ਪਾ ਗਿਆ ਮੈਚਿੰਗ ਦੇ ਚੱਕਰ ਚ।
ਅਮਨ ਦੀ ਚਾਹ ਸੰਗਣੀ ਪੀ ਕੇ, ਤੇ ਅਮਨ ਦੀ ਚਾਹ ਸੰਗਣੀ ਪੀ ਕੇ ਤੇ ਸਾਰੇ ਯਾਦ ਕਰਦੇ ਆ।
ਸਹੀ ਗੱਲ ਹੈ, ਦੁੱਧ ਮੁਕਾ ਦੇ ਸੱਸ ਮਾਂ ਗੁੱਸੇ ਹੁੰਦੀ ਹੋਵੇ।
ਕਿਹੜੀ ਚਲੋ ਆ ਲੈ ਲਓ।
ਨਹੀਂ, ਸੱਸ ਨੇ ਖੁੱਲੇ ਦਰਵਾਜ਼ੇ ਰੱਖੇ ਆ ਦੁੱਧ ਦੇ।
ਠੀਕ ਹੈ,
ਦੁੱਧ ਘਿਓ ਦੇ ਜਿੰਨਾ ਮਰਜ਼ੀ ਜੰਮ ਖਾ, ਤਾਂ ਮੋਟੀ ਨਹੀਂ ਜਾਂਦੀ ਆ ਖਾ ਖਾ ਕੇ।
ਸਹੀ ਗੱਲ ਹੈ।
ਅੱਗੇ ਵੀ ਮੈਨੂੰ ਮੋਟੀ ਕਹਿੰਦੇ ਆ ਇਹ ਸਾਰੇ ਜਣੇ।
ਉਹ ਹੋਰ ਕਿਆ
ਹੁਣ ਹੋਰ ਕਿਆ ਕਰਨਗੇ?
ਹਾਂ।
ਕਰਨਗੇ?
ਅਮਨ ਨੇ ਆਪਣੇ ਮੁੰਡੇ ਨੂੰ ਇੰਨਾ ਸੋਹਣਾ ਗਜਾਇਆ ਫੋਨ ਤੇ ਨਾ, ਫੋਨ ਤੇ ਜ਼ਿਆਦਾ ਬਾਬਿਆਂ ਦਾ ਵੇਂਦਾ ਤੇ ਗੱਤਕਾ ਜ਼ਿਆਦਾ ਕਰਦਾ ਰਹਿੰਦਾ, ਉਹ ਚੀਜ਼ਾਂ ਸਿੱਖਦੇ।
ਇੱਕੋ ਹੈ ਨਹੀਂ ਨਾ ਹੁਣ ਕੋਈ ਇੱਥੇ ਦਿੰਦਾ ਦੁੰਦਾ ਨਹੀਂ ਨਹੀਂ।
ਅਮਨ ਨੇ ਇੰਨਾ ਸੋਹਣਾ ਆਪਣੇ ਮੁੰਡੇ ਨੂੰ ਗਜਾਇਆ ਕਿ ਉਹ ਵੇ ਉਸੇ ਚਲਾਉਣ ਆ ਗਿਆ ਸੀ, ਗੱਤਕਾ ਸਾਰੀ ਦਿਹਾੜੀ ਕਰਦਾ ਰਹਿੰਦਾ ਸੀ। ਕੱਲ ਕੱਲ ਮੈਂ ਇਹਨੂੰ ਸੰਜੂ ਨੂੰ ਕੱਪੜੇ ਦੇ ਗਈ, ਅੱਜ ਇਹਨੇ ਪਾ ਕੇ ਵੀ ਆ ਗਏ। ਇਹ ਅਮਨ ਦਾ ਭਰਾ। ਅਮਨ ਕੱਲ ਕੱਲ ਮੈਂ ਇਹਨੂੰ ਸੂਟ ਨਹੀਂ ਕਿਹੜੀ ਚਲਾ ਗਈ, ਇਹ ਅੱਜ ਇਹਨੂੰ ਮੈਂ ਸੂਟ ਦੇ ਪਾ ਗਿਆ, ਹੁਣ ਤੈਨੂੰ ਸੂਟ ਦਿੱਤਾ, ਉਹ ਤੁਸੀਂ ਪਾ ਕੇ ਚੱਲੀ, ਠੀਕ ਹੈ।
ਹੁਣ ਮੇਰੇ ਹੁਣ ਮੇਰੇ ਤੇਰੇ ਕੋਲ ਪਾ ਕੇ ਆਉਂਗੀ।
ਆਹੋ ਆਂਟੀ ਨੇ ਮੇਰੇ ਨਾਲ ਵਾਅਦਾ ਕੀਤਾ ਕਿ ਜਦੋਂ ਅਮਨ ਕੋਲ ਜਾਣਾ ਮੈਨੂੰ ਨਾਲ ਲੈ ਕੇ ਜਾਓ, ਮੈਂ ਅੱਜ ਲੈ ਕੇ ਆਈ।
ਨਾਲ ਲੈ ਕੇ ਜਾਣਾ, ਹਾਂ ਮੈਂ।
ਤੇ ਇਹ ਆਂਟੀ ਨੇ ਜਿਹੜੀ ਜਿੰਨੇ ਜਿੰਨੇ ਵੀ ਹਸਪੀਟਲ 'ਚ ਕੋਈ ਵੀ ਕੰਮ ਹੋਣਾ ਨਾ, ਆਂਟੀ ਵਿਚਾਰੀ ਭੱਜ ਕੇ ਮੇਰੇ ਕੋਲ ਆਉਂਦੀ ਹੁੰਦੀ। ਤੇ ਬੰਦੇ ਨੂੰ ਮਾੜੇ ਦਿਨ ਕਦੀ ਨਹੀਂ ਭੁੱਲਣੇ ਚਾਹੀਦੇ, ਚੰਗੇ ਦਿਨਾਂ 'ਚ ਉਹ ਇਨਸਾਨ ਨਾਲ ਰੱਖਣੇ ਚਾਹੀਦੇ ਜਿਹੜੇ ਮਾੜੇ ਦਿਨਾਂ 'ਚ ਨਾਲ ਹੀ, ਹਨਾ ਆਂਟੀ?
ਚੱਲ ਕੋਈ ਨੀ ਪੁੱਤ, ਕੋਈ ਨੀ, ਕੋਈ ਨੀ। ਕੋਈ।
ਕੀ ਆਖਣ ਦੀ ਤੂੰ? ਅਮਨ ਬੜਾ ਸੜਦੀ ਹੁੰਦੀ ਸੀ ਸਾਡੀ ਮਾਵਾਂ ਧੀਆਂ ਦੀ ਜੋੜੀ ਤੋਂ, ਹੁਣ ਵੀ ਕਹਿ ਦਿੰਦੀ ਇਹ ਭੈਣਾਂ ਭੈਣਾਂ ਦੀ ਬੜਾ ਗੱਲ ਹੁੰਦੀ ਮਾੜੀ।
ਮੈਂ ਹੁਣ ਵੀ ਕਹਿ ਦਿੰਦੀ ਹਾਂ। ਮੈਂ ਮੰਮੀ ਤੂੰ ਮੈਂ ਕਿਹਾ ਮੰਮੀ ਨਾ, ਮੈਂ ਕਿਹਾ ਮੰਮੀ ਤੂੰ ਉਹਦੀ ਗੱਲ ਬੜੀ ਸੁਣਨੀ ਆ, ਉਹ ਤੇ- ਉਹੀ ਤੇਰੀ ਲਾਡਲੀ, ਮੈਂ ਫੋਨ ਵੀ ਕੱਟ ਦਿੰਦੀ ਨਹੀਂ।
ਤੇ ਕਮੈਂਟ ਕਰਕੇ ਜਦੋਂ ਸਾਡੀ ਦੋ ਭੈਣਾਂ ਦੀ ਹਮੇਸ਼ਾ ਇਦਾਂ ਕਿਉਂ ਹੁੰਦਾ, ਉਹਦੀ ਗੱਲ ਕਰਦੇ ਤੇ ਮਾਣ ਪੁੱਛ ਕੇ ਵੇਖ ਦੋਵਾਂ ਉਂਗਲਾਂ ਤਕ- ਤਕਲੀਫ ਹੋਣੀ ਹੁੰਦੀ ਹੈ।
ਮੈਂ ਲਾ ਮੰਮੀ ਪਤਾ ਕਰ, ਮੰਮੀ ਕਹਿੰਦੀ, ਤੂੰ ਕਿਉਂ ਸੜਦੀ ਰਹਿੰਦੀ ਉਹਨੂੰ, ਉਹਦੇ ਉਹਦਾ ਦਿੰਦੀ ਤੈਨੂੰ, ਤੇਰਾ ਦਿੰਦੀ, ਫਿਰ ਵੀ ਤੂੰ ਆਨੀ ਰੋਂਦੀ ਰਹਿੰਦੀ।
ਤੇ ਇਹ ਮੇਰੇ ਦੇਣ ਲੈਣ ਤੋਂ ਬੜਾ ਸੜਦੀ ਜੇ ਗਾਈਸ, ਇਹਨੂੰ ਹੁੰਦਾ ਕਿ ਇਹਨੂੰ ਕਿਉਂ ਵੱਧ ਦਿੰਦੇ ਆ, ਮੈਂ ਪਿਆਰ ਜ਼ਿਆਦਾ ਲੈਂਦੀ ਆ ਸਾਰਿਆਂ ਦਾ।
ਮੈਂ ਕਿਹਾ ਤੂੰ ਉਹਦੀ ਰੋ ਮੈਂ ਰੋਂਦੀ ਨਹੀਂ। ਨਾ ਮੈਂ ਆਹੋ, ਮੈਂ ਕਿਹਾ ਮੰਮੀ ਤੁਸੀਂ ਉਹਨਾਂ ਜ਼ਿਆਦਾ ਕਰਦੇ, ਮੇਰੇ ਨਾਲ ਕਰਦੇ ਨਹੀਂ ਆ। ਮੈਂ ਕਿਹਾ ਮੰਮੀ ਉਹ ਉਹ ਵੱਡੀ ਆ ਨਾ, ਤਾਂ ਕਰਕੇ ਤੁਸੀਂ ਕਰਦੇ। ਮੰਮੀ
ਮੈਂ ਲਾਗੇ ਰਹਿੰਦੀ ਬਹੁਤ ਤਾਂ ਕਰਕੇ ਕਰਦੇ, ਤੇਰੇ ਨਾਲ ਸਾਰੇ ਕਰਦੇ, ਤੇਰਾ ਵਹਿਮ ਆ।
ਨਾ ਨਾ, ਹੁਣ ਨਹੀਂ ਕਰਦਾ ਕੋਈ ਵੀ।
ਵੇਖ ਲੈ ਇਦਾਂ ਦੀ ਫੇਰ ਅਸੀਂ ਚੱਲੀਏ ਆਪਣੇ ਘਰਾਂ ਨਾਲ ਹੀ ਕਰਦੇ ਨਹੀਂ ਤੇ ਅਸੀਂ ਆਈ ਕੀ ਕਰਨਾ।
ਦੇਖ ਲਾ ਪੁੱਤ। ਆਹੋ, ਅਸੀਂ ਕਰਨੇ ਨਹੀਂ, ਅਸੀਂ ਕੀ ਕਰਨਾ।
ਹਾਂ
ਸਾਰੀਆਂ ਵੇਲਾ ਛੱਡਤੀਆਂ, ਦੀਦੀ ਨੇ ਮੇਰੇ ਨਾਲ ਹੀ
ਕੀ ਆਖਣ ਡਈਆਂ ਵੇ?
ਹਾਂ
ਸਾਥ ਬਣਾਇਆ।
ਅਮਨ ਆਂਦੀ ਜਵਾਈ ਨੂੰ ਪੁੱਛ ਲਓ, ਫੜ ਕੇ ਲੰਮੇ ਪਾ ਦੋ। ਮੈਂ ਕਿਹਾ ਚਲੋ ਫੜੋ ਸਾਰੇ ਜਣੇ।
ਆਂਦੀ ਜਵਾਈ ਨੂੰ ਪੁੱਛ ਲਓ, ਤੇ ਜਵਾਈ ਨੂੰ ਬਾਅਦ ਫੜ ਕੇ ਆਂਦੀ।
ਆਂਦੀ ਜਵਾਈ ਨੂੰ ਪੁੱਛੋ ਕਿਚ, ਮੈਂ ਚਾਹ ਪਾਣੀ ਤੇ ਪੁੱਛ ਲਿਆ, ਹੋਰ ਕੋਈ ਪੁੱਛ। ਆਂਦੀ ਜਵਾਈ ਨੂੰ ਫੜ ਕੇ ਲੰਮੇ ਪਾ।
ਆਂਦੀ ਉਹਨੂੰ ਫੜ ਕੇ ਲਵੇ ਪਾ ਦੋ ਦੱਸ ਇਹ।
ਉਹ ਗੱਤਕਾ ਵੇਖਣ ਦਿਆ ਨਾ ਅਗਮ ਦੀਆਂ, ਉਹ
ਆਹੋ।
ਆਂਦਾ ਕੋਣ ਵੇਖਣਾ ਵਾ?
ਉਹਦਾ ਮੂੰਹ ਲਾਲੋ ਲਾਲ ਹੋਇਆ, ਮੈਂ ਨਾਲ ਲੈਣ ਗਿਆ।
ਨਹੀਂ, ਚੱਲ ਫੜ ਕੇ ਲੰਮੇ ਪਾਈਏ।
ਸਾਹਿਬ ਅੰਦਰ ਚੱਲ ਜਾਓ, ਮੁੜ ਕੇ ਆਖਿਓ ਨਾ ਵੀ ਉਹ ਸਾਲੀਆਂ ਪੁੱਛਦੀਆਂ ਤੇ ਇਹ ਸਾਲੀ ਪੁੱਛਦੀ ਨਹੀਂ ਆ,
ਜੀ ਅਗਮ ਦੀ ਵੀ ਪਾਓ।
ਨਹੀਂ, ਕੋਈ ਨਹੀਂ, ਕੋਈ ਨਹੀਂ।
ਹਨਾ।
ਤੂੰ ਤੇ ਭੈਣ ਵੀ ਆ, ਸਾਲੀ ਵੀ ਤੇਰੇ ਦੋ ਤੇ ਕੋਈ ਗੱਲ ਨੀ, ਕੋਈ ਗੁੱਸਾ ਨਹੀਂ ਹੈਗਾ।
ਮੂੰਹ ਸਾਰਾ ਨੱਕ ਆਇਆ ਸੀ।
ਜਤਿੰਦਰ ਦਾ ਸਾਂਢੂ ਨੂੰ ਘਰ ਆ ਗਿਆ, ਜਿੰਦਰ ਕੰਧਾਂ ਵੱਲ ਵੇਖਣ ਤੇ ਮੈਂ ਮਨ ਗੱਲਾਂ ਮਾਰਨੀ।
ਮੈਂ ਕੀ ਵੇਖ ਰਿਹਾ ਕੰਧਾਂ ਨੂੰ ਵੇਖਣ ਡਿਆ?
ਉਹ ਹੀ ਕਹਿੰਦਾ ਮਤਲਬ ਵੀ ਦੋ ਜਣੇ ਹੁੰਦੇ ਗੱਲਾਂ ਬਾਤਾਂ ਮਾਰਨੀ। ਉਹ ਵਿਚਾਰਾ ਗਿਆ ਆਪਣੀ ਡਿਊਟੀ ਤੇ। ਉਹ ਮੈਂ ਅਮਨ ਤੇ ਠਾਕੇ ਦੀ ਫੋਟੋ ਲੱਗੀ ਸਾਹਮਣੇ ਤੇ ਇਹ ਰੂਪ ਦਾ ਜਿਹੜਾ ਮਹਾਂਦਰਾ ਨਾ, ਉਹ ਜਤਿੰਦਰ ਵਰਗਾ ਪੈਂਦਾ ਹੁੰਦਾ। ਮਾਰ ਲਓ ਮਾਰ ਲਓ, ਬਸ ਗਿਆ ਇੱਕਾ ਪੋਚ ਆਦਾ ਕਹਿ ਦਿੰਦੇ।
ਮੈਂ ਅੱਜ ਕਹਿੰਦਾ ਸੌਂ ਜਾ।
ਸੌਂ ਜਾਓ, ਆਪਣਾ ਘਰ ਹੈ, ਕੋਈ ਨਹੀਂ। Gurniwaz ਧਿਆਨ ਰੱਖ, ਮੈਂ ਦਵਾਈ ਦਵਾਨ ਗੱਲ ਸੁਣ, ਤੇਰੀ ਮਾਸੀ ਸਾਰੀਆਂ ਪਿੰਡ ਦੀਆਂ ਗਲੀਆਂ ਘੁਮਾਉਂਦੀ ਹੁਣ ਤੇ ਮੁੰਡੇ ਨੂੰ ਤੇ ਉਹ ਕਿਹੜਾ ਘੱਟ, ਉਹ ਵੀ ਕਹਿੰਦਾ ਮੈਂ ਮਾਸੀ ਕੋਲ ਜਾਣਾ।
ਉਹ ਵੇਖ
ਨਹੀਂ, ਉਹ ਮਾਮੀ ਦੀ ਫੋਟੋ ਬਣੀ ਨਾ, ਮਾਮੀ ਫੁੱਟਬਾਲ ਵਰਗੀ, ਤੇਰੀ ਬੋਲੀ ਬਣੀ ਮਾਸੀ ਫੁੱਟਬਾਲ ਵਰਗੀ ਤੇ ਫੁੱਟਬਾਲ ਵਰਗੀ ਏਡੀ ਮੋਟੀ, ਅੱਖ ਤੇਰੀ ਇੱਕ ਖੁੱਲਦੀ ਇੱਕ ਖੁੱਲਦੀ ਨਹੀਂ, ਕਿੱਥੇ ਕਿੱਥੇ ਤੁਰੀ ਫਿਰਨੀ ਹੈ।
ਐਵੇਂ ਮੈਂ ਫੁੱਟਬਾਲ ਵਰਗੀ ਥੋੜੀ। ਉਹ ਮੈਂ ਚਾਚੀ ਨੂੰ ਮਿਲਾ ਕੇ ਮੈਂ ਚਾਚੀ ਨੂੰ ਮਿਲਾ ਕੇ ਲਿਆਵਾਂ।
ਲੈ ਐ ਕਰਦੀ ਕੀ ਏ?
ਕਿੱਥੋਂ ਆਈ?
ਉਹ ਅਮਨ ਦੀਦੀ, ਅ, ਅਮਨ ਦੀਦੀ ਆਖਦੀ ਅਮਨ ਦੇ ਘਰ ਲੱਗੇ ਇੱਥੇ ਅਖੰਡ ਪਾਠ ਸਾਹਿਬ ਤੇ ਆਇਆ ਨਾ, ਤੇ ਉੱਧਰ ਸਾਰੇ ਵਲੌਗ ਵੇਂਦੇ, ਉੱਧਰ ਵੀ ਵੇਂਦੇ, ਲਾਗੇ ਗਲੀ 'ਚ ਵੀ ਵੇਂਦੇ, ਉੱਧਰ ਤੁਹਾਡੇ ਪਿੰਡ ਦਾ ਇੱਕ ਚੱਕਰ ਕਰਾ ਕੇ ਲਿਆਉਣਾ। ਸਾਰੇ ਕਹੀ ਜਾਂਦੇ ਵਲੌਗਰ ਆਏ ਨਾ ਕਹ ਵਲੌਗਰ ਨਾ। ਉਹਨਾਂ ਨੇ ਤੇਰੀ ਭੈਣ ਬੜੀ ਸੋਹਣੀ। ਮੈਂ ਕਿਹਾ ਦੋ ਤਿੰਨ ਵਾਰ ਸ਼ੀਸ਼ੇ 'ਚ ਜਾ ਕੇ ਹੱਸਣਾ।
ਅੱਜ ਨਹੀਂ ਸ਼ੀਸ਼ਾ ਛੱਡਦੀ ਕਹਿ।
ਹਾਂ, ਸਹੀ ਗੱਲ। ਨਹੀਂ, ਠੀਕ ਠਾਕ ਜੇ ਆ। ਮੈਂ ਨਹੀਂ ਮੈਂ ਨਹੀਂ ਇਹ ਗੱਲ ਕਹਿ ਸਕਦੀ।
ਚਲੋ ਕੋਈ ਨੀ।
ਉਹ ਲੈ ਘੁਮਾ ਕੇ
ਸਾਰੇ ਕਹਿੰਦੇ ਸਾਡੀ ਮਾਸੀ ਦਾ ਮੁੰਡਾ।
ਇਹ ਕਿੱਥੋਂ ਆਇਆ?
ਭੁੱਖ ਲੱਗੀ। ਇਹ ਮੈਂ ਸਾਰਾ ਪਿੰਡ ਦਾ ਚੱਕਰ ਘੁਮਾ ਲਿਆਈ।
ਸਾਰਿਆਂ ਘਰ ਮਿਲਾ ਲਿਆਈ ਅਮਨ।
ਅਗਮ ਕਦੀ ਸਾਈਕਲ
ਅਮਨ ਨੂੰ ਭੁੱਖ ਲੱਗੀ ਨੀ, ਦੇਈ ਮੇਰੀ ਭੈਣ ਦੁੱਧ।
ਆਹ ਦੁੱਧ ਮੈਂ ਦੇ ਦੇ ਆਂਦੇ।
ਆਹੋ, ਕਿਉਂਕਿ ਉਹਨਾਂ ਨੇ ਪੀਤਾ।
ਇਹ ਤੇਰੀ ਬਲੋਗਰ ਭੈਣ ਦਾ ਮੁੰਡਾ। ਮੈਂ ਆਹ ਮੈਂ ਬਲੋਗਰ ਭੈਣ ਦਾ ਮੁੰਡਾ ਨਹੀਂ ਕਿ।
ਮੈਂ ਖਿਡੌਣੇ ਲੈ ਕੇ ਹੁਣ ਮੈਂ ਆਪਣੇ ਮੁੰਡੇ ਨੂੰ ਫਿਰ ਦੇ ਦਿੰਨੀ, ਫਿਰ ਤੈਨੂੰ ਰਹਿਣ ਦਿੰਨੀ।
ਨਹੀਂ, ਫਿਰ ਤੂੰ ਤੁਸੀਂ ਇਹ ਸਾਰੇ ਲੈ ਜਾਓ, ਤੁਸੀਂ ਇਹ ਸਾਰੇ ਲੈ ਜਾਓ।
ਨਹੀਂ ਮਾਸੀ ਕਾ ਮੈਨੂੰ ਦੇ
Thank you ਕਰਦੇ ਮਾਸੀ ਦਾ।
ਆ thank you ਕਹਿ ਦੇ, thank
ਕਾ
ਆ ਮੈਂ ਤੇਰੇ ਲਈ ਟ੍ਰੇਨ ਲੈ ਕੇ ਆਈ, ਠੀਕ ਹੈ?
ਧੰਨਵਾਦ।
ਮੈਂ ਕਿਹਾ ਤੇ ਬਹਿ ਕੇ ਜਾਇਆ ਕਰੀ ਨਾ, ਮੈਨੂੰ ਲੈ ਕੇ ਜਾਇਆ ਕਰੀ,
ਆ ਓਕੇ
ਠੀਕ ਹੈ?
ਚੱਲ ਠੀਕ ਕਹਿ,
ਕਹਿ ਦੇ ਓਕੇ।
ਹੁਣ ਦੇ ਖਿਡੌਣੇ ਆਪਣੇ।
ਠੀਕ ਆ, ਓਕੇ।
ਆ ਦੇ ਦਈਏ ਹੁਣ? ਆ ਲੈ ਜਾਓ ਭਾਈ ਸਾਹਿਬ, ਆ ਸਾਰੇ ਲੈ ਜਾਓ।
ਇੱਕ ਗਿਫਟ ਤੇਰੇ ਲਈ ਹੋਰ ਲੈ ਕੇ ਆਈ ਮੈਂ।
ਉਹ ਤੁਹਾਡਾ ਭਲਾ ਹੋ ਜੇ।
ਬੜੇ ਗਿਫਟ ਲਿਆਂਦੇ ਤੇਰੇ ਲਈ।
ਓ
ਉਹ ਤੂੰ ਆਪ ਦੇ ਨਹੀਂ ਦਿਆ।
ਹੁਣ ਵੇਖੂ ਖੋਲ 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 ਵੇਖੂਗਾ।
ਮ- ਅਮਨ ਆਇਆ।
ਆ ਕਿਹੜਾ ਗਿਫਟ ਵਾ ਇਹ?
ਸਿੱਧਾ ਤੇ ਕਰ ਓਏ, ਵੇਖ ਤੇ ਲੈ।
ਇਹ ਸਾਡੇ Gurniwaz ਦੇ ਆ ਬਈ।
ਇਹ ਮਾਸੀਆਂ ਤੇ ਸੋਹਣੇ ਸੋਹਣੇ ਸੂਟ ਨਾ ਆਵੇ ਹਨਾ।
ਹੁਣ ਅਮਨ ਪਹਿਲਾਂ ਲੈ ਗਈ ਲੀੜਾ ਕੱਪੜਾ, ਹੁਣ ਮੈਂ ਦੇਣ ਆ ਗਈ ਅਮਨ ਨੂੰ ਸੂਟ।
ਉਹੀ ਗੱਲ
ਹੁਣ ਮਾ ਆ ਮਾਸੀ
ਪੋਤਰਾ ਛੋਟੇ ਬਸ।
ਅੰਦਰ ਹੀ।
ਮੇਰੇ ਕੋ ਆਏ ਨਹੀਂ, ਪਰ ਮੈਂ ਸੋਚਿਆ ਕਿ ਮੈਨੂੰ ਤੇ ਧੀ ਬਣਾਇਆ ਤੇ ਪਰ ਮੈਂ ਤਾਂ ਧੀਆਂ ਦਾ ਫਰਜ਼ ਪੂਰੇ ਕਰਾਂ, ਮੈਂ ਤਾਂ ਆਪਣੇ ਮਾਂ ਨੂੰ ਸੂਟ ਦੇ ਗਿਆ ਹਨਾ।
ਨਹੀਂ ਨਹੀਂ, ਤੂੰ ਤਾਂ ਪੂਰਾ ਕਰਤਾ ਹੋਣਾ।
ਹੁਣ ਮੇਰੇ ਕੋਲ ਗੱਲ ਕਹੀ ਨਹੀਂ, ਆਏ ਨਹੀਂ, ਆਏ ਨਹੀਂ, ਆਏ ਨਹੀਂ, ਹਨਾ।
ਨਹੀਂ ਆਇਆ।
ਹੁਣ ਹਨਾ ਜੀ, ਆਪਣੇ ਦੇ ਰਿਸ਼ਤੇਦਾਰਾਂ ਕੋਲ ਤਾਂ ਜਾਣਾ ਚਾਹੀਦਾ ਹੀ ਹੈ ਨਾ।
ਨਹੀਂ, ਮੈਂ ਤੇ ਆਂਦੀ ਵੀ ਰਹੀ, ਮੰਮੀ ਆਂਦੀ ਕੋਈ ਨੀ। ਆਹੋ।
ਮੇਰੀ ਘਲਾਈ ਗਈ ਆ, ਉਹ ਵੀ ਮੇਰੀ ਘਲਾਈ ਗਈ। ਉਹਦੇ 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 ਨਾ ਨਾ ਉਹਦੇ
ਏਦਾਂ ਨਹੀਂ ਹੁੰਦਾ। ਉਹ ਮੇਰੀ ਭੈਣ ਹੈ, ਉਹਨੇ ਉਹਨੂੰ ਤੇ ਨਦੀ ਉਹਨੇ ਨਦੀਆਂ ਚੀਰ ਕੇ ਵੀ ਆਉਣਾ ਸੀ।
ਮੈਂ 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 ਗੱਲ ਕਰਦੀ ਮਨਦੀਪ, ਮੈਂ ਗੱਲ ਕਰਦੀ ਆ, ਮਾਂ ਆਪਣੇ ਥਾਂ ਤਾਂ ਧੀ ਆਪਣੇ ਥਾਂ।
ਉਹਦੇ ਮੁੰਡੇ ਦਾ ਕੰਮ ਸਾਰਾ ਮੈਂ ਸਾਂਭਿਆ ਹੀ, ਪਰ ਉਹਦੇ ਮੁੰਡੇ
ਬਸ ਆਹ ਗੱਲ ਹੁੰਦੀ ਆ। ਹੁਣ ਏਦਾਂ ਦੇ ਆਂਟੀ ਕਹੂਗਾ ਏਦਾਂ ਇਹ ਸਾਰੇ ਜਾਣੇ ਆਏ ਸੀ ਤੇ ਇਹ ਗੱਲ ਹੋ ਜਾਂਦੀ ਆ ਨਾ ਵੀ
ਉਹ ਵੇ ਵਿੱਚ
ਗੱਲ ਕਰ ਨਹੀਂ ਸਾਡਾ ਕੰਮ ਹੀ ਇਸ ਤਰ੍ਹਾਂ ਦਾ, ਹੁਣ ਕੀ ਕਰੀਏ, ਕੰਮ
ਜਿੱਥੇ ਨਿਕਦਾ ਨਿਕਦਾ ਹੋਵੇ ਉੱਥੇ ਜਾਣਾ ਚਾਹੀਦਾ ਹੈ। ਮੇਰੀ ਸੱਸ ਆਈ ਸੀ ਜਦੋਂ ਆਗਮ ਹੋਇਆ ਸੀ। ਇਹ ਅਮਨ ਇਹ ਅਮਨ ਕੇ ਲਾਗੇ ਸੋਹਣੇ ਵਲੋਗ ਵੇਖ ਕੇ ਆਏ ਸੀ, ਵਧੀਆ ਲੱਗਦੇ। ਚਲੋ ਵਧੀਆ ਗੱਲ, ਸਾਰੇ ਵਲੋਗ ਚੰਗਾ ਬਣਾਉਣੀ ਚੱਲੇ। ਠੀਕ ਹੈ, ਬਾਏ ਬਾਏ।
ਮੇਰਾ ਪੁੱਤ ਕਿਤੇ ਫੇਰ ਆਵੇ ਕਿਤੇ ਲਾਜ
ਆ ਉਹ ਸੌਂ ਗਿਆ ਗੁਰਨਵਾਜ ਦੀ ਕੰਬਲੀ ਚ ਲੇਟਤਾ ਉਹਦੀ ਮਾਸੀ ਨੇ ਉਹਨੂੰ। ਤੇ ਚਲੋ ਠੀਕ ਹੈ, ਨਾਨੀ ਮਿਲ ਚੱਲੀ, ਸਾਰੇ ਹੀ ਮਿਲ ਚੱਲੇ, ਬਾਏ ਬਾਏ।
ਬਾਏ ਬਾਏ ਗਾਇਸ।
ਆਹ ਨਹੀਂ ਨਹੀਂ ਚਲ ਠੀਕ,
ਫੇਰ ਆਇਓ ਭਾਜੀ, ਠੀਕ ਆ?
ਚੰਗਾ।
ਚੰਗਾ ਮੋਟੀ।
ਓਕੇ। ਭਾਜੀ ਤੇ ਆਉਂਦੇ ਨੀ।
ਆਪਣੀ ਗੱਡੀ ਪਿੱਛਾ ਕਰ, ਗੱਡੀ ਪਿੱਛੇ ਕਰ।
ਮੈਂ ਹੁਣ ਨਹੀਂ ਕਹਿਣਾ ਦੀਦੀ ਨੇ ਮੇਲਾ ਮੇਰਾ ਵੇਖ ਕੇ ਮੰਮਾ ਛੂਤ ਨਹੀਂ ਪਾਏ, ਮੈਂ ਛੂਤ ਲੈ ਕੇ ਗਈ ਮੇਲੇ, ਉਹ ਵੀ ਨਹੀਂ ਵਲੌਗ ਪਾਇਆ, ਮੈਂ
ਅੱਧਰ ਗੱਡੀ ਰੱਖ।
ਹਾਂ, ਤੇ ਜੇ ਮੇਰੇ ਮੁੰਡੇ ਮੈਂ ਮੁੰਡੇ ਦੇ ਮੈਂ ਕੱਪੜੇ ਸੋਹਣੇ
ਮਿਲਣ ਗਈ ਉਹ ਵੀ ਨਾ ਮੈਨੂੰ ਪਾਇਆ।
ਹੁਣ ਨਾ ਖੋਲ ਦੀ ਇੱਛਾ।
ਲੈ ਕੇ ਗਈ, ਪਾ ਲਈ, ਮੇਰਾ ਸੂਟ ਵੀ ਸਵਾ ਲਈ।
ਤੇਰੀ ਰੀਸਾਂ ਲਾਉਂਦੇ ਹੀ ਆ, ਤੇਰੀਆਂ ਰੀਸਾਂ ਲਾਉਂਦੀ।
ਤੇ ਹੋਰ ਮੈਂ ਨਹੀਂ ਮੇਰਾ ਵਲੋਗ ਨਹੀਂ ਪਾਇਆ।
ਉਹ ਫੇਰ ਤੇਰੇ ਕੋਲ ਨਹੀਂ ਜੋੜਨਾ ਹੁਣ, ਇੱਧਰ ਰੱਖ ਲੈ, ਫੇਰ ਨਹੀਂ ਜੋੜਨਾ
ਭਾਜੀ ਵੀ ਨਹੀਂ ਕਿਤੇ ਸਾਨੂੰ ਗਰੀਬਾਂ ਨੂੰ ਆਪਣੀਆਂ ਦੂਜੀਆਂ ਸਾਲੀਆਂ ਨੂੰ ਚੇਤੇ ਕਰ ਲੈਂਦੇ, ਕਿਤੇ ਇਹ ਵੀ ਨੀ ਮੈਨੂੰ ਚੇਤੇ ਕਰਦੇ।
ਤੇਰੇ ਕੋਲ ਜੋੜਨਾ ਨਹੀਂ ਹੁਣ, ਫੇਰ ਨਾ ਕਹੀਂ।
ਇਹ ਵੀ ਤੇਰੀ ਕਰਦੇ ਵੇਖਦਾ।
ਇਹਨੇ ਇਹ- ਇਹਨੇ ਇਦਾਂ ਹੀ ਕਰਦੀ ਰਹਿਣਾ, ਇਹਦੀ ਲੜਾਈਆਂ।
ਤੇ ਕਰਨਾ ਹੀ ਆ, ਉਹਨੇ ਕਰਨਾ।
ਆ ਹਾਂਜੀ, ਹੁਣ ਸਾਰਿਆਂ ਨੇ ਵਾਪਸ ਆ ਗਏ। ਪਹਿਲਾਂ ਇਹਨੂੰ ਕਿਹਾ ਵਿਚਾਰੀ ਨੂੰ ਵੀ ਰੋਟੀ ਨਹੀਂ ਖਾਣੀ ਨਾ, ਸਮੋਸੇ ਸਪਰਿੰਗ ਰੋਲ ਕਿੰਨਾ ਕੁ ਮੰਗਾ ਲਿਆ, ਫੇਰ ਸਾਰਿਆਂ ਨੇ ਖਾ ਗਏ ਆਏ ਤੇ ਰੋਟੀ ਲਾਉਣ ਚੌਲ ਚੂਲ ਬਣਾਏ ਨਾ, ਉਹ ਖਾਦੇ। ਫਿਰ ਅਸੀਂ ਹੁਣ ਵਾਪਸ ਆ ਚੁੱਕੇ ਆ ਤੇ ਫਿਰ ਵੀ ਸਾਨੂੰ ਕਰਦੇ ਕਰਦੇ ਕਿ ਟਾਈਮ ਨਾਲ ਵਾਪਸ ਆਏ, ਪਰ ਗੱਲਾਂ ਕਰਦੇ ਕਰਦੇ ਫਿਰ ਤਿੰਨ ਚਾਰ ਵੱਜ ਗਏ। ਅਸੀਂ ਭੈਣਾਂ ਭੈਣਾਂ ਦੁੱਖ ਸੁੱਖ ਨਹੀਂ ਫੋਲਿਆ, ਉਦਾਂ ਹੀ ਆ ਗਏ।
ਹਾਂਜੀ, ਤੇ ਆਪਾਂ ਪਹੁੰਚ ਗਏ airport ਤੇ ਤੇ ਪਾਸਪੋਰਟ ਲਿਆਂਦੇ ਆਪਾਂ ਆਪਣੇ। ਤੇ ਹੁਣ ਅਸੀਂ ਚੱਲੇ, ਅੱਜ ਸਾਡੀ ਫਲਾਈਟ ਹੈ ਅੰਮ੍ਰਿਤਸਰ ਤੋਂ।
ਮੈਂ ਉਹ ਚੱਲ ਜਾਣਾ, ਮੈਂ ਨੇ ਵਾਪਸ ਆਏ
ਅਹ ਅੰਮ੍ਰਿਤਸਰ ਤੋਂ ਅਸੀਂ ਚੱਲੇ ਆ, ਕਿੱਥੇ ਚੱਲੀਏ ਆਪਾਂ?
ਇੰਗਲੈਂਡ ਆਪਣੇ ਭਰਾ ਕੇ ਪਾਸ।
ਇੰਗਲੈਂਡ। ਇਹ ਆਂਦੀ ਮੈਂ ਆਪਣੇ ਭਰਾ ਕੋਲ ਜਾਣਾ, ਨਹੀਂ ਚੱਲ ਤੈਨੂੰ ਅੱਜ ਘੁਮਾ ਫਿਰਾ ਲਿਆਉਂਦੇ। ਉਦਾਂ ਦੇ ਉਦਾਂ ਤੇਰਾ ਟਾਈਮ ਨਹੀਂ ਲੱਗਣਾ, ਅੱਜ ਤੈਨੂੰ ਲਾਗੋ ਜਹਾਜ਼ ਮਿਲ ਗਿਆ ਹਨਾ।
ਹਾਂ,
ਤਾਂ ਅੰਦਰ ਜਾ ਕੇ ਵੇਹਨੇ ਭਲਾ, ਮੈਨੂੰ ਤੇ ਯਾਦ ਆ ਵਧੀਆ।
ਮੈਂ ਸ਼ਕਲ ਹੀ ਪਹਿਲੀ ਵਾਰ ਵੇਖੀ, ਏਡਾ ਵੱਡਾ ਜਹਾਜ਼ ਹੁੰਦਾ ਮੈਨੂੰ ਤਾਂ ਪਤਾ ਹੀ ਨਹੀਂ ਜ਼ਿੰਦਗੀ 'ਚ।
ਅਹ ਤੂੰ ਕੀ ਬੱਸ ਸਮਝੀ?
ਨਹੀਂ, ਮੈਂ ਪਹਿਲੇ ਦਿਨ ਵੇਖਿਆ ਲਾਗੋਂ ਤੇ ਦੂਰੋਂ ਦੂਰੋਂ ਵੇਖਿਆ ਉੱਥੇ ਆਪਣੇ।
ਤੇ ਹੁਣ ਅਸੀਂ ਆਏ ਆ ਜੰਡਿਆਲੇ ਤੇ ਇੱਥੋਂ ਅਸੀਂ ਚੱਲ
ਇੰਨੀਆਂ ਵਧੀਆ ਰੌਣਕ ਮੇਲਾ ਇੱਥੇ ਜੰਡਿਆਲੇ, ਕਾਫੀ ਕੁਛ ਨਵਾਂ ਨਵਾਂ ਬਣ ਚੁੱਕਾ ਹੈ। ਬਹੁਤ ਟਾਈਮ ਬਾਅਦ ਆਏ ਗੁਰੂ ਨਾਨਕ ਭਾਬੀ ਰੇ।
ਆਹ ਕਿੱਡਾ ਵੱਡਾ ਈ
ਸੰਜੂ ਬੜਾ ਖੁਸ਼ ਹੋਣਾ ਕਿ ਮੈਂ ਅੱਜ ਆਪਣੀ ਭੈਣ ਨਾਲ ਘੁੰਮਣ ਆਇਆ। ਲੈ ਉਹ ਗੁਰਨਵਾਜ ਲਈ ਖਿਡੌਣੇ ਵਾਲਾ ਵੀ ਹੈਗਾ ਜੇ।
ਸੋਹਣਾ ਬਣਿਆ ਵੈਸੇ ਇੱਥੇ, ਕਾਫੀ ਖਿਡੌਣੇ ਵੀ ਲਾਏ ਬੱਚਿਆਂ ਦੇ, ਪਾਰਟੀਆਂ ਪੂਰਟੀਆਂ, ਬਰਥਡੇ ਪਾਰਟੀਆਂ ਕਰਨਗੇ।
ਲੈ ਉਹ ਗੁਰਨਵਾਜ ਲਈ ਖਿਡੌਣੇ ਵਾਲਾ ਵੀ ਹੈਗਾ ਜੇ।
ਬਿਲਕੁਲ ਓਰੀਜਨਲ ਹੈ ਹਨਾ। ਮਨਦੀਪ ਨੂੰ ਉੱਥੇ ਮਿਲ ਗਏ ਆਪਣੇ ਸਬਸਕ੍ਰਾਈਬਰ ਤੇ ਉੱਥੋਂ ਵੀ ਫੋਟੋ ਖਿਚਾਉਣ ਲੱਗ ਪਈ ਤੇ ਮੈਂ ਵੇਟ ਕਰਨ ਡਿਆ ਅੱਗੇ।
ਤੇ ਜਹਾਜ਼ ਦਾ ਮੈਨੂੰ ਮਾਹੌਲ ਜਿਹਾ ਥੋੜਾ ਵਧੀਆ ਲੱਗਦਾ, ਮਗਰ ਗਾਣੇ ਗੁਣੇ ਵਧੀਆ ਚੱਲਣ ਦੇ ਆ। ਬਹੁਤ ਸੋਹਣੀਆਂ ਪੌੜੀਆਂ ਵੀ ਲਾਈਆਂ ਚੜ੍ਹਨ ਨੂੰ। ਹੁਣ ਜਾ ਕੇ ਵੇਖਦੇ ਬੋਰਡਿੰਗ ਪਾਸ, ਬੋਰਡਿੰਗ ਅੱਗੇ ਟਿਕਟ ਕਾਊਂਟਰ ਲਿਖਿਆ ਹੁੰਦਾ, ਵੈਸੇ ਇੱਧਰ ਬੋਰਡਿੰਗ ਪਾਸ ਲਿਖਿਆ, ਇੱਥੋਂ ਮਿਲਦੀਆਂ ਟਿਕਟਾਂ ਇਹਦੀਆਂ। ਹੁਣ ਵੇਖਦੇ ਹਾਂ ਭਲਾ ਕੀ ਅੱਗੇ ਮਾਹੌਲ ਆ। ਇੱਧਰ ਬੱਚਿਆਂ ਨੇ ਬਲੂਨ ਬਲਾਨ ਲਾਏ ਆ। ਹਾਂ ਚੱਲ ਆ ਜਾਓ ਫਿਰ, ਆਇਓ ਲਈਏ ਟਿਕਟਾਂ। ਹਾਂ ਪੈਸਾ ਬੜਾ ਲਾਇਆ ਵੈਸੇ ਨਾ ਨਾ। ਹੁਣ ਡੇਢ ਤੋਂ ਦੋ ਘੰਟੇ ਦੀ ਵੇਟਿੰਗ ਹੈ, ਚਾਰ ਸਾਨੂੰ ਵੱਜ ਗਏ, ਸਾਢੇ ਪੰਜ ਹੋਏ ਨੇ। ਤੇ ਹੁਣ ਸਾਡਾ ਸਾਡਾ ਇਰਾਦਾ ਵੀ ਸੌ ਮੰਗਲਾ ਸਪੈਸ਼ਲ ਆਈਏ।
ਸਪੈਸ਼ਲ ਆਵਾਂਗੇ। ਹਾਂਜੀ।
ਮਨਦੀਪ ਦੀ ਫੈਨ ਫੋਲੋਇੰਗ ਬਹੁਤ ਹੋਣ ਡਈ। ਮੈਨੂੰ ਯਾਰ ਕੋਈ ਪੁੱਛਦਾ ਨਹੀਂ, ਇਹ ਕੀ ਚੱਕਰ ਹੈ? ਸਾਰੀ ਦਿਹਾੜੀ ਮੇਰਾ ਗਲ ਬਹਿ ਜਾਂਦਾ ਬੋਲ ਬੋਲ ਕੇ।
ਲੇਡੀਜ਼ ਜ਼ਿਆਦਾ ਰਹਿੰਦੀਆਂ ਨਾ।
ਅਗਲੀ ਵਾਰੀ ਜਿਹੜਾ ਕੋਈ ਮਿਲਿਆ ਮੈਨੂੰ ਮਿਲਿਓ, ਠੀਕ ਹੈ? ਮੇਰੀ ਰਿਕੁਐਸਟ ਹੈ ਇਹੀ।
ਚਲ ਆਇਓ ਫਿਰ ਵੀਡੀਓ ਬਣਾ ਲਈਏ ਕਦੀ।
ਚਲੋ ਫਿਰ ਉੱਤੇ ਨਹੀਂ ਜਾਣਾ। ਕਿਊਟ ਜਿਹੀਆਂ ਬੱਚੀਆਂ ਬਹੁਤ ਸੋਹਣੀਆਂ। ਗੋਲ ਗੱਪੇ ਗੋਲ ਗੱਪੇ ਲਾਇਆ ਫਿਰ ਕੁਛ ਲਾਇਆ, ਹੁਣ ਖਾਈਏ ਤਾਂ ਸਹੀ ਫਿਰ।
ਹੁਣ ਆਪਾਂ ਇੱਥੇ ਆਵਾਂਗੇ ਕੱਲ ਪਰਸੋਂ, ਠੀਕ ਹੈ?
ਉਹ ਨਹੀਂ ਆਹੋ ਵਧੀਆ ਬਣਿਆ।
ਹੁਣ ਮੈਂ ਆ ਕੇ ਰਹਿਣਾ ਹੈ। ਮੈਂ ਜਿੱਧਰ ਬੜੀ
ਸਵੇਰੇ ਸਵੇਰੇ ਆਵਾਂਗੇ ਗਿਆਰਾਂ ਕੁ ਵਜੇ, ਫਿਰ ਗੱਲ ਬਣੂਗੀ। ਹੁਣ ਹਵਾਈ ਅੱਡੇ ਤੋਂ ਸਾਨੂੰ ਵਾਪਸ ਜਾਣਾ ਪੈਣ ਡਿਆ ਕਿਉਂਕਿ ਸਾਡਾ ਜਿਹੜਾ ਵੀਜ਼
ਮੇਰੀ ਅੱਜ ਫਲਾਈਟ ਜਿਹੜੀ ਉਹ ਨਹੀਂ ਉੱਡੀ ਤੇ ਹੁਣ ਮੇਰੀ ਫਲਾਈਟ ਜਿਹੜੀ ਹੈ ਕੱਲ ਪਰਸੋਂ ਨੂੰ ਅਹ, ਹੋਊਗੀ, ਫਿਰ ਆਪਾਂ ਜਾਵਾਂਗੇ।
ਸਾਨੂੰ ਵੀਜ਼ਾ ਜਿਹੜਾ ਉਹ ਨਕਲੀ ਦੇ ਦਿੱਤਾ ਏਜੰਟ ਨੇ ਤੇ ਸਾਡੇ ਨਾਲ ਧੋਖਾ ਹੋ ਗਿਆ, ਇਸ ਕਰਕੇ ਅਸੀਂ ਹੁਣ ਨਹੀਂ ਉੱਡ ਪਾਏ ਤੇ ਸਾਨੂੰ ਜਹਾਜ਼ 'ਚ ਨਹੀਂ ਚੜ੍ਹਨ ਦਿੱਤਾ ਗਿਆ। ਅਸੀਂ ਬਾਹਰੋਂ ਹੀ ਆ ਗਏ। ਜਾਂ ਤੇ ਆਂਦੇ ਵੀ ਦੋ ਘੰਟੇ ਖਲੋ ਜਾਓ ਜਾਂ ਕੱਲ੍ਹ ਆਇਓ। ਅਸੀਂ ਆ ਦੋ ਘੰਟੇ ਨਹੀਂ ਖਲੋਣਾ, ਅਸੀਂ ਕੱਲ੍ਹ ਹੀ ਆਵਾਂਗੇ।
ਨਵਾਂ ਗੱਲ ਸੁਣ, ਨਵਾਂ ਨਵਾਂ ਵਿਆਹ ਕਰਾਉਣ ਦਾ ਫਾਇਦਾ ਹੈਗਾ ਨਾ, ਘੁਮਾਉਣ ਤੇ ਜਾ ਕੇ ਤੇ ਲੈ ਜਾਂਦੇ ਵੀ ਨਾ ਜੀ ਲੱਗਾ ਰਹੇ। ਮੁੜ ਕੇ ਬਾਅਦ ਚ ਆਹ ਜੇ ਭਾਂਡੇ ਵਜਾਉਂਦੇ, ਆਹ ਜੇ ਭਾਂਡੇ ਵਜਾਉਂਦੇ, ਜੀ ਆਪੇ ਲੱਗਾ ਰਹਿੰਦਾ।
ਤੇ ਹੋਰ ਵੀ
ਓਏ ਚੂੜਾ ਪਾ ਕੇ ਆਈ।
ਬਹੁਤ ਮਾੜੀ ਹੋਈ ਸਾਡੇ ਨਾਲ। ਉਧਰ ਜਾਣਾ ਜੇ ਕੋਈ ਖਾਣਾ ਜਾਂ ਉਧਰ ਹੈਗਾ ਜੇ ਪਾਰ। ਅਸਲ 'ਚ ਇੱਥੇ ਵੇਟਿੰਗ ਟਾਈਮ ਜਿਹੜਾ ਉਹ ਲੰਮਾ ਸੀ ਤੇ ਸਾਨੂੰ ਹੁਣ ਦੋ ਢਾਈ ਘੰਟੇ ਬਹਿਣਾ ਪੈਣਾ ਸੀ ਤੇ ਭੀੜ ਬੜੀ, ਤੇ ਸਾਡਾ ਇਰਾਦਾ ਵੀ ਸਵੇਰੇ ਗਿਆਰਾਂ ਕੁ ਵਜੇ ਆਈਏ ਤੇ ਫਿਰ ਅਸੀਂ ਪੂਰਾ ਦਿਨ ਇੰਜੋਏ ਕਰਾਂਗੇ।
ਮੈਂ ਘੱਟ ਵੱਟੇ ਜਾਇਆ ਕਰਨੀ ਕਿਉਂਕਿ ਉਹ
ਗਿਆਰਾਂ ਵਜੇ ਖੁੱਲਦਾ ਤੇ ਉਦਣ ਅਸੀਂ ਸਹੀ 'ਚ ਜਾ ਕੇ ਤੇ ਪੂਰਾ ਪੂਰਾ ਵੇਖਾਂਗੇ ਇਹਨੂੰ।
ਹਾਂਜੀ, ਘੁੰਮਣ ਫਿਰਨ ਵਾਸਤੇ ਥੋੜੇ ਕੁੜਤੇ ਜਾਂ ਪਲਾਜ਼ੋ ਸੈੱਟ ਦੇਖਦੇ ਆ ਇਹਨਾਂ ਦੀ ਸ਼ਾਪ ਤੋਂ। ਹਾਂਜੀ, ਆਹ ਕੁੜਤਾ ਸੈੱਟ ਇਹਨਾਂ ਬਹੁਤ ਸੋਹਣੇ ਬਣੇ ਨਾਲ ਪਲਾਜ਼ੋ।
ਤੁਹਾਡਾ ਮਨਦੀਪ ਕੌਰ ਕੁਲਵੰਤ ਸਿੰਘ ਹੈ ਨਾ?
ਹਾਂਜੀ ਹਾਂਜੀ ਹਾਂ, ਸਾਈਡ ਤੇ ਪਲਾਜ਼ੋ ਬਣੇ ਬਹੁਤ ਸੋਹਣੇ, ਘੈਂਟ ਜੀ ਰੇਂਜ 'ਚ।
ਡਾਟਰ ਆਫ ਕੁਲਵੰਤ ਸਿੰਘ।
ਹੁਣ ਵੇਖਦੇ ਕਿਹੜਾ ਮੈਂ ਪਸੰਦ ਕਰਦੀ ਹਾਂ। ਹਾਂਜੀ ਬੋ
ਕਾਫੀ ਥਕਾਵਟ ਤੋਂ ਬਾਅਦ ਤੇ ਹੁਣ ਸਾਡੀ ਵਾਰੀ ਆਈ ਜੂਸ ਪੀਣ ਦੀ। ਥੋੜਾ ਜਿਹਾ ਜੂਸ ਪੀ ਕੇ ਸੰਤਰਿਆਂ ਵਾਲਾ ਬਹੁਤ ਹੀ ਵਧੀਆ ਲੱਗਦਾ, ਕਿਉਂਕਿ ਹੁਣ ਦੋ ਚਾਰ ਦਿਨ ਹੀ ਰਹਿ ਗਏ।
ਗੁਸ਼ਨ ਜੰਦਰ ਉਹ ਆਂਦਾ ਵੀ
ਆਹ ਜਿਹੜਾ ਗੁਰਨਿਵਾਜ ਸਿੰਘ ਹੈ ਨਾ, ਇਹਨੇ ਇੱਦਾਂ ਖੇਡਣ ਡਿਆ ਠੀਕ ਠਾਕ ਹੈ ਨਾ, ਇਹ ਨਾ ਤੇ ਮੇਰੇ ਕੁੱਛੜ ਚੜਦਾ ਮੁੜ ਕੇ ਤੇ ਨਾ ਮੇਰੇ ਨਾਲ ਖੇਡਦਾ ਹੀ ਆ। ਤੇ ਜਿੱਦਣ ਖੰਘ ਆਉਂਦੀ, ਬਿਮਾਰ ਹੋ ਜਾਂਦਾ, ਬੁਖਾਰ ਚੜ ਜਾਂਦਾ ਨਾ, ਫੇਰ ਮੇਰੇ ਕੁੱਛੜੋਂ ਨਹੀਂ ਉਤਰਦਾ। ਐਡਾ ਇਹ ਹੈਗਾ ਜੀ। ਓਏ ਗੁਰਨਿਵਾਜ, ਆਵੇ ਮੈਂ ਆਵਾਜ਼ ਮਾਰੀ, ਇਗਨੋਰ ਹੀ ਕਰਨਾ ਇਹਨੇ। ਗੁਰਨਿਵਾਜ, ਉਹ ਗੁਰਨਿਵਾਜ, ਮਾਂ ਇਹਦੀ ਮਾਂ ਇਹਦੀ ਉਹ ਕੰਮ ਗਾੜੀ ਉਹਨੇ ਫੜ ਲਏ।
ਏਦਾਂ ਕੌਣ ਕਰਦਾ ਹੁੰਦਾ? ਇਗਨੋਰ ਕਰਦਾ।
ਤੇ ਹੁਣ ਜਦੋਂ ਬਿਮਾਰ ਹੁੰਦੇ ਆ ਜਾਂ ਕਿ ਲੋੜ ਪੈਂਦੀ, ਫਿਰ ਭੱਜੇ ਆਉਂਦੇ ਪਿਓ ਵੱਲ ਨੂੰ।
ਹਾਂਜੀ,
ਉਹ ਡਿੱਗ ਪਿਆ ਥੱਲੇ ਤਾਂ ਰੋਣ ਡਿਆ ਈ। ਤੇ ਇਹਨੇ ਇਦਾਂ ਨਹੀਂ ਮੇਰੇ ਵੱਲ ਵੇਖਣਾ, ਭਾਵੇਂ ਮੈਂ ਆਵਾਜ਼ਾਂ ਮਾਰਦਾ ਰਵਾਂ, ਮੂੰਹ ਫੜ ਫੜ ਐਨੂੰ ਕਰਾਂ, ਨਹੀਂ ਕਰਨਾ। ਮਾੜਾ ਜੀ ਖੰਘੋ ਲੱਗਦੀ ਤੇ ਰਾਤ ਕਿਤੇ ਉੱਠਦਾ ਨਾ, ਫੇਰ ਆਖੂਗਾ ਪਿਓ ਦੇ ਕੁਛੜੋਂ ਨਹੀਂ ਉਤਰਨਾ।
ਯਾ ਪਾਪਾ ਸ਼ਿਕਾਇਤਾਂ ਲਾ।
ਕੋਈ ਨਹੀਂ, ਅਸੀਂ ਮਤਲਬੀ ਬੰਦੇ ਆ, ਤੂੰ ਵੀ ਜਾਣੇ ਕਿਤੇ।
Gurniwaz, ਉਹ Gurniwaz ਵੇਖ ਕਿਤੇ ਵੇਂਦਾ, ਕਿਤੇ ਜਾਣ ਕੇ ਨਹੀਂ ਵੇਂਦਾ। ਤੇਰੇ ਵੱਜਣੀਆਂ ਬੜੀਆਂ, ਤੈਨੂੰ ਮੈਂ ਦੱਸਾਂ। ਤੇਰੇ ਕੁੱਟ ਉਹ ਪੈਣੀ, ਕਿਤੇ ਯਾਦ ਕਰੇਂਗਾ ਤੈਨੂੰ ਦੰਦ ਬੋੜਿਆ ਜਿਹਾ, ਮੂੰਹ 'ਚ ਦੰਦ ਕੋਈ ਨਹੀਂ ਤੇ ਗੱਲਾਂ ਮਾਰਦਾ।
ਚਲੋ ਪਾਪਾ ਚੱਲੀਏ।
ਹੁਣ ਅਸੀਂ ਪਹੁੰਚ ਚੁੱਕੇ ਲੁਹਾਰ ਕੇ। ਅਸੀਂ ਅੱਜ ਕੋਈ ਇਹੋ ਜਿਹਾ ਪੈਂਡਾ ਨਹੀਂ ਜਿਹੜਾ ਅਸੀਂ ਛੱਡਿਆ ਹੋਵੇ, ਕਦੀ ਅਸੀਂ ਕਿਤੇ ਕਦੀ ਕਿਤੇ।
ਆਏ ਜੂਸ ਪੀਣਾ, ਹੁਣ ਚਾਹ ਪੀਣ ਦੇ ਮਾਰੇ
ਹੁਣ ਅਸੀਂ ਲਾਸਟ ਫਲਾਈਟ ਹੀ ਸਾਡੀ ਅੱਜ, ਅਸੀਂ ਉੱਡ ਜਾਣਾ ਸੀ ਤੇ ਉਹ ਅਸੀਂ ਨਹੀਂ ਉੱਡ ਪਾਏ, ਤੇ ਅਸੀਂ ਇਹਨਾਂ ਨੂੰ ਦੱਸ ਜੀਏ, ਮਿਲ ਜੀਏ ਹੁਣ ਇੱਕ ਵਾਰੀ ਇਹਨਾਂ ਨੂੰ, ਫੇਰ ਆਖਣਗੇ ਮਿਲ ਕੇ ਨਹੀਂ ਗਏ, ਸਿੱਧਾ ਹੀ ਚਲ ਗਏ ਆਪਣੇ ਘਰ, ਉਹ ਸੌਰੀ ਬਾਹਰ।
ਸਾਗ ਲੈ ਕੇ ਜਾਣਾ ਏ।
ਤੇ ਇਸ ਕਰਕੇ ਅਸੀਂ ਇਹਨਾਂ ਨੂੰ ਮਿਲਣਾ ਹੈ ਹੁਣ, ਇਹਨਾਂ ਕੋਲ ਚਾਹ ਪੀ ਕੇ ਤੇ ਫੇਰ ਅਸੀਂ ਅੱਗੇ ਜਾਵਾਂਗੇ। ਤੇ ਰਹੀ ਗੱਲ, ਇੱਕ ਜ਼ਰੂਰੀ ਸੂਚਨਾ ਤੁਹਾਡੇ ਨਾਲ ਬੇਨਤੀ ਸੀ ਕਿ ਇਹ ਪ੍ਰਵਾਨ ਕਰਿਓ ਕਿ ਜਿਹੜੀ ਅਸੀਂ ਐਡਵਰਟਾਈਜ਼ ਕਰਦੇ ਹਾਂ ਕੋਈ ਵੀ ਕਿਸੇ ਵੀ ਬ੍ਰਾਂਡ ਦੀ, ਕਿਸੇ ਵੀ ਕੰਪਨੀ ਦੀ, ਕਿਸੇ ਵੀ ਗੇਮ ਦੀ, ਤੇ ਤੁਸੀਂ ਉਹ 'ਚ ਪੈਸੇ ਆਪਣੇ ਨਾ ਇਨਵੈਸਟ ਕਰਿਆ ਕਰੋ, ਕਿਉਂਕਿ ਇਹ ਸਭ ਸਾਨੂੰ ਤੇ ਪੇਮੈਂਟ ਕਰਦੇ ਆ ਕਿ ਆਹ ਐਡ ਲਾ ਦਿਓ ਤੇ ਅਸੀਂ ਉਸ ਹਿਸਾਬ ਨਾਲ ਕਰਦੇ ਆ, ਤੇ ਤੁਸੀਂ ਆਪਣਾ ਪੈਸਾ ਨਾ ਡੁਬਾਇਆ ਕਰੋ। ਇੱਦਾਂ ਏਡੀ ਛੇਤੀ ਕੋਈ ਅਮੀਰ ਨਹੀਂ ਬਣਦਾ। ਜੇ ਇੱਦਾਂ ਅਮੀਰ ਬਣਨ ਲੱਗੇ, ਦੁਨੀਆ ਸਾਰੇ ਕੰਮ ਛੱਡ ਕੇ ਤੇ ਆਪਣਾ ਗੇਮਾਂ ਹੀ ਖੇਡਣ ਲੱਗ ਪਏ। ਇਹਦੇ ਬਹਾਨੇ ਮਾਰਦੇ, ਸਾਡੇ ਕੋਲ ਮੋਟਰਸਾਈਕਲ ਨਹੀਂ ਹੈਗਾ, ਸਾਨੂੰ ਫੇਰ ਗਾਂਹ ਆਉਣਾ ਪਿਆ ਹੈਂ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ। ਕਾਹਤੇ ਫੀਲ ਲੈ ਕੇ ਆਏ?
ਸਤਿ ਸ਼੍ਰੀ ਅਕਾਲ।
ਮੋਟਰਸਾਈਕਲ ਤੇ ਲੈ ਕੇ ਆਏ?
ਤੂੰ ਬਣਾਏਂਗੀ ਜਾਂ ਇੰਨੇ ਬਣਾਈ?
ਨਹੀਂ,
ਸਵਾਦ ਹੀ
ਨੇਸੇ ਨੇ ਬਣਾਈ ਆਪੇ।
ਮੈਂ ਬਣਾਈ ਆਪੇ ਹੀ।
ਇਹਨਾਂ ਦੀ ਇਹਨਾਂ ਦੀ ਇਹਨਾਂ ਬਣਾਈਆਂ ਨੇ।
ਥੋੜੀ ਫਿੱਕੀ ਬਣੀ ਨਾ।
ਹਾਂ, ਅਸੀਂ ਆਪ ਹੀ ਮਿੱਠਾ ਘੱਟ ਹੀ ਰੱਖਿਆ।
ਮੇਰਾ ਤੇ ਦੂਜਾ ਵਾ, ਮੈਂ ਬਣਾਇਆ ਮੇਥਰੇ ਬਣਾਏ।
ਮਿੱਠਾ ਘੱਟ ਲਾਈਕ ਕਰਦੇ।
ਨਹੀਂ ਸਵਾਦ ਬਣੇ। ਮੇਥਰੇ ਬਣਾਏ
ਮੈਂ ਹੂੰ
ਮੰਮੀ ਨੇ ਮੇਥਰੇ ਬਣਾਏ, ਅਸੀਂ ਇਹ ਬਣਾਏ, ਉਹ ਕੌੜੇ ਹੁੰਦੇ
ਕਦੇ ਦੀ ਬਣਾਏ ਮੈਂ।
ਨਹੀਂ ਖਾਣੇ ਜੀ, ਬੜੇ ਕੋੜੇ ਹੁੰਦੇ ਆ।
ਆ।
ਆਪ ਜੀ ਖਾਣੇ ਖਾ ਲਓ।
ਇਹ ਤਾਂ ਮੈਂ ਖਾ ਲਈ ਹੈ।
ਟੇਸਟ ਵੇਖਣ ਦੇ ਨਾ, ਵੈਸੇ ਸਵਾਦ ਆ। ਲੈ ਲਾ ਕੇ ਚਰਨ ਚਾਹ।
ਸਵਾਦ ਆ ਭੈਣਾ, ਸਵਾਦ
ਮਤਲਬ
ਘੱਟ ਹੀ ਪੀਂਦਾ ਆ।
ਹੁਣ ਗੁਰਨਵਾਜ ਲੱਗ ਗਿਆ ਖੇਡੇ ਨਾ
ਪੀ ਜਾਂਦੇ ਆਉਣੇ ਤੇ
ਲੱਗ ਗਿਆ
ਗੁਰਨਵਾਜ।
ਹੂੰ
ਪਾਣਾ ਮੁਝ ਮਾਸਾ ਨਹੀਂ।
ਆ ਲੈ
ਕਿਚ ਆਹੋ
ਹੁਣ ਵੇਖਣ ਡਿਆ।
ਹਾਂ, ਇਹ ਲੱਗ ਗਿਆ।
ਆਹੋ, ਨਹੀਂ, ਇਹਦੇ ਮੂੰਹ ਚ ਨਹੀਂ ਪਾਉਣੀ।
ਚਾਹ ਪੀ ਲਈ ਆ।
ਦੋ ਕੁ ਮਿੰਟ ਪਖੰਡ ਕਰਦਾ ਹੁੰਦਾ,
ਪੀਣੀ ਮੈਂ
ਹੂੰ।
ਹੁਣ ਘਰ ਜਾਣਾ ਉਹਨੇ।
ਨਹੀਂ ਮੈਂ।
ਝੋਟੇ ਵਾਲੇ ਹੱਸਦੇ ਦੰਦ ਕੱਢਦੇ ਚੱਲੇ ਸ਼ਹਿਰ ਘੁੰਮਣ, ਖਾਣ ਪੀਣ ਲੱਗਦਾ।
ਅਸੀਂ ਹੁਣ ਪਹੁੰਚ ਗਏ ਘਰ ਤੇ ਘਰ ਆਣ ਕੇ ਥੋੜਾ ਜਿਹਾ ਰਿਲੈਕਸ ਫੀਲ ਹੋਇਆ। ਅੱਜ ਥੱਕ ਹੀ ਗਏ, ਸਫ਼ਰ ਬੜਾ ਲੰਮਾ ਸੀ। ਤੇ ਮੰਮੀ ਇਧਰ ਮਾਲਾ ਜਪਣੇ। ਮੰਮੀ ਸਤਿ ਸ਼੍ਰੀ ਅਕਾਲ, ਕੀ ਹਾਲ ਆ? ਚਾਲ ਠੀਕ ਠਾਕ ਜੀ? ਹੋਇਆ ਆਪਣੀ ਭੈਣ ਕੋ?
ਹੋਰ
ਕੀ ਕਹਿੰਦੀ ਭੈਣ ਫਿਰ? ਕਰਾਂ ਗੱਲਾਂ ਬਾਤਾਂ ਭੈਣ ਨਾਲ, ਦੁੱਖ ਸਾਂਝੇ ਕਰ ਆਈ। ਉਹ ਚਪਲ ਕੀ ਥੱਲੇ ਆ ਗਈ ਹੈ ਗੱਡੀ ਦੇ ਥੱਲੇ, ਚਪਲ ਪਤਾ ਨੀ ਕਿਹਦੀ ਆ ਗਈ ਹੈ।
ਮੈਂ ਵੀ ਆਪਣੀ ਭੈਣ ਕੋ ਆਈ, ਮੈਂ ਵੀ ਦੁੱਖ ਸੁੱਖ ਸਾਂਝੇ ਕਰ ਆਈ।
ਤੂੰ
ਤੇ ਮੈਂ ਵੀ ਇੱਧਰ ਲੰਮੇ ਪਾ ਦੇ ਹੁੰਦਾ, ਹੁਣੇ ਸੁੱਤਾ ਸੀ।
ਇਹ ਕੀ ਬਣ ਡਿਆ?
ਇੱਕ ਬੰਨੇ ਸਾਗ, ਇੱਕ ਬੰਨੇ ਵੇਸਣ।
ਸਾਗ? ਸਾਗ ਤੇ ਚੱਲ ਹੈਗਾ ਤੇ ਵੇਸਣ ਹੁਣ ਕਿਹੜਾ ਬਣ ਡਿਆ, ਕਿਹੜੀ ਬਾਹਰ ਨਾਲ?
ਡੈਡੀ ਨੇ ਲਿਆਂਦਾ ਘਿਓ ਵੀ ਦੇਸੀ ਹੈਗਾ, ਘਰ ਪਿਆ ਸਾਰਾ ਮਟੀਰੀਅਲ ਪਿਆ, ਮੈਂ ਬਣਾ ਹੀ ਲੈਂਦਾ, ਬਣਿਆ ਹੋਇਆ ਖਾਧਾ ਜਾਣਾ।
ਹੂੰ ਹੂੰ ਵਧੀਆ ਜੇ ਬਣਾਈ ਫਿਰ ਦੇਸੀ ਘਿਓ ਪਾ ਕੇ ਚੰਗੀ।
ਹੂੰ।
ਇਹ ਤੇ ਵੇਸਣ ਪਤਲਾ ਆ, ਮੋਟੇ ਵੇਸਣ ਦਾ ਬਣਦਾ ਹੀ।
ਤੇ ਬਹੁਤ ਮੋਟੇ ਵੇਸਣ ਦੇ ਬਣਾਉਣੀ, ਡੈਡੀ ਨੇ ਲਿਆਂਦਾ ਸੀ ਤੇ ਉਹ ਅਸੀਂ ਭਾਈ ਸੰਦੀਪ ਦਾ ਬਣਾਉਣਾ ਸੀ ਤੇ ਮੁੜ ਕੇ ਬਾਅਦ ਚ ਅਸੀਂ ਏਦਾਂ ਪ੍ਰੋਗਰਾਮ ਚ ਰੁੱਝ ਕੇ ਤੇ ਨਹੀਂ ਬਣਾਇਆ, ਤੇ ਹੁਣ ਬਣਾ ਕੇ ਰੱਖਣ ਲੱਗੀ, ਵਿਹਲੀ ਆ ਮੈਂ। ਮੂਡ ਬਣ ਗਿਆ ਅੱਜ, ਮੈਂ ਕਿਹਾ ਚੱਲ ਦੋ ਦਿਨ ਕੰਮ ਹੀ ਕਰਦੇ।
ਠੀਕ ਹੈ, ਠੀਕ ਹੈ,
ਹਾਏ ਗੁਰਨਵਾਜ ਦੇ ਕੱਪੜੇ ਮੈਂ ਧੋਣੇ ਆ, ਫੇਰ ਮੈਂ ਸਵੇਰੇ ਪਲਾਨ ਬਣਾਇਆ, ਸਵੇਰੇ ਮੈਂ ਚੱਲ ਜਾਣੀ ਹੈ, ਮੇਰੀ ਫਲਾਈਟ ਸਵੇਰੇ ਉੱਡਣੀ।
ਕਰੋ ਕਰੋ, ਤਗੜੇ ਹੋ। ਕੋਈ ਪਲਾਨ ਪਲੂਨ ਨਹੀਂ, ਥਕਾਵਟ ਬਹੁਤ ਹੋਈ ਹੈ।
ਅਸੀਂ ਤੁਹਾਨੂੰ ਨਾਲ ਲੈ ਚੱਲੇ, ਮੈਂ ਤੇਰੇ ਭਰਾ ਨੂੰ ਲੈ ਕੇ ਚੱਲੀ ਹਾਂ।
ਜਾ ਲੈ ਜਾ।
ਤੁਸੀਂ ਦੇਖ ਸਕਦੇ ਮੈਂ ਉੱਥੋਂ ਆਂਢੀ ਆਣ ਕੇ ਇੱਕ ਸਾਈਡ ਤੇ ਵੇਸਣ ਧਰ ਲਿਆ, ਇੱਧਰ ਮੈਂ ਸਾਗ ਵੀ ਧਰ ਲਿਆ, ਠੀਕ ਹੈ। ਇੱਕੋ ਕੰਮ ਕਰਨਾ ਆਣ ਕੇ ਪੈਣ ਪੱਚਰ ਕੇ ਰਿਮੋਟ ਸਾਰੇ ਘਰ ਚ ਰੌਲਾ ਪਾਇਆ। ਹਾਂਜੀ ਦੱਸੋ ਕੀ ਰੌਲਾ ਪੈਣ ਦਿਆ?
ਰਿਮੋਟ ਨਹੀਂ ਲੱਭਣ ਦਿਆ।
ਤੇ ਰਿਮੋਟ ਮੈਂ ਨਾਲ ਨਾਲ ਲੈ ਕੇ ਤੇ ਘੁੰਮਣ ਨਹੀਂ ਦਈ ਵੀ ਨਾਲ ਨਾਲ ਲੈ ਕੇ ਘੁੰਮਣ ਨਹੀਂ।
ਰਜਾਈਆਂ ਸਵੇਰੇ ਤੂੰ ਚੁੱਕੀਆਂ, ਉਸ ਤੋਂ ਬਾਅਦ ਲੱਭਾ ਹੀ ਨਹੀਂ ਹੈ। ਦੰਦਾੜ ਦੀ
ਇੱਕ ਇੱਕ ਰਿਮੋਟ ਲੱਭਣਾ ਸਾਰੇ ਘਰ ਚੁੱਕਣੇ ਲਿਆ ਹੁੰਦਾ।
ਲੱਭ ਕੇ ਦੇ ਮੈਨੂੰ।
ਤੇ ਕੱਪੜੇ ਬਹੁ ਲਾ ਲਓ ਕਿਤੇ ਹੋਰ, ਆਪਾਂ ਫੈਸ਼ਨ ਸ਼ੋਅ ਨਹੀਂ ਹੁੰਦੇ ਅੱਜ।
ਪਹਿਲਾਂ ਰਿਮੋਟ ਲੱਭ।